ਅੱਛਾ ਜੀ, ਤੁਸੀਂ ਹੁਣ ਇਹ ਸਵਾਲ ਸਾਰਿਆਂ ਲਈ ਆ, ਤੁਸੀਂ ਸਾਰਿਆਂ ਨੇ ਮੈਨੂੰ ਆਪਣੀ ਕੋਈ ਵੀ ਪੱਕੀ ਸਹੇਲੀ ਦਾ ਨਾਮ ਦੱਸਣਾ ਆ, ਬੈਸਟ ਫਰੈਂਡ ਤੁਹਾਡੀ। ਜੇ ਹੁਣ ਵੀ ਤੁਹਾਡੇ ਨਾਲ ਗੱਲ ਕਰ ਰਹੀ ਹੈ, ਤੁਸੀਂ ਉਹ ਗੱਲ ਕਰ ਸਕਦੇ ਹੋ, ਜਾਂ ਪਹਿਲਾਂ ਜਦੋਂ ਤੁਸੀਂ ਸੀਗੇ ਉੱਥੇ ਇੰਡੀਆ ਸੀ, ਪੰਜਾਬ ਸੀ ਬਚਪਨ 'ਚ, ਉਦੋਂ ਦੀ ਕੋਈ ਸਹੇਲੀ ਯਾਦ ਆ ਰਹੀ ਹੈ, ਤੁਸੀਂ ਸ਼ੇਅਰ ਕਰ ਸਕਦੇ ਹੋ। ਪਹਿਲਾਂ ਤੁਸੀਂ ਦੱਸੋ ਜੀ।
ਮੇਰੀ ਬਚਪਨ ਦੀ ਸਹੇਲੀ ਤਾਂ ਸ਼ਿਸ਼ਟਾ।
ਸ਼ਿਸ਼ਟਾ?
ਸ਼ਿਸ਼ਟਾ।
ਅੱਛਾ ਜੀ, ਮੇਰੀ ਫਰੈਂਡ ਦਾ ਨਾਮ ਸੀ ਚੇਸਟਾ।
ਹਾਂਜੀ, ਚੇਸ਼ਟਾ।
ਠੀਕ ਹੈ। ਅੱਛਾ ਜੀ, ਹੁਣ ਗੱਲਬਾਤ ਹੁੰਦੀ ਹੈ ਤੁਹਾਡੀ?
ਤਾਂ ਹਾਂਜੀ, ਗੱਲਬਾਤ ਹੁੰਦੀ ਹੈ।
ਠੀਕ ਹੈ।
ਉਹਨਾਂ ਦਾ ਬੇਟਾ ਵੀ ਇੱਥੇ ਹੀ ਹੈ ਆਸਟ੍ਰੇਲੀਆ। ਉਹ ਇੰਡੀਆ ਆ ਜਾਂਦੀ ਹੈ, ਚਲੀ ਜਾਂਦੀ ਹੈ ਆਸਟ੍ਰੇਲੀਆ।
ਅੱਛਾ ਜੀ। ਹਾਂਜੀ।
ਵੈਸੇ ਮੇਰੇ ਘਰ ਵੀ ਕਲੋਜ਼ ਹੈ ਉਹਦੇ, ਰੋਡ ਦੇ ਨਾਲ ਹੀ, ਇੱਧਰ ਬੈਕ ਸਾਈਡ, ਰਾਈਟ ਸਾਈਡ।
ਅੱਛਾ। ਠੀਕ ਹੈ, ਮਤਲਬ ਤੁਸੀਂ ਉੱਥੋਂ ਹੀ ਟੱਚ 'ਚ ਸੀਗੇ?
ਹਾਂ, ਉੱਥੇ ਉੱਥੋਂ ਹੀ ਟੱਚ ਸੀਗੇ, ਹਾਂਜੀ।
ਉੱਥੋਂ ਹੀ ਟੱਚ 'ਚ ਸੀਗੇ, ਠੀਕ ਹੈ ਜੀ। ਕੋਈ ਗੱਲਬਾਤ ਉਹਦੀ ਯਾਦ ਹੋਵੇ ਤੁਹਾਨੂੰ?
ਬਹੁਤ ਗੱਲਾਂ ਯਾਦ ਹੁੰਦੀਆਂ, ਇੱਦਾਂ ਆਪਸ ਵਿੱਚ ਕਰਦੇ ਰਹਿੰਦੇ ਹੈ।
ਹਾਂਜੀ, ਕੋਈ ਸੋਹਣੀ ਜਿਹੀ ਯਾਦ ਜਿਹੜੀ ਹੁਣ ਵੀ ਯਾਦ ਹੋਵੇ?
ਬਸ ਇਹ ਹੈ ਕਿ ਮੈਨੂੰ ਕੋਈ ਤਕਲੀਫ ਹੋਵੇ ਜਾਂ ਮੈਨੂੰ ਕੋਈ ਕੰਮ ਹੋਵੇ ਤਾਂ ਇੱਕ ਵਾਰੀ ਮੈਂ ਕਾਲ ਕਰਾਂ, ਜਦੀ ਦੌੜੀ ਆਉਂਦੀ ਹੈ। ਬਸ ਮੇਨ ਇਹ ਕੰਮ ਹੈ।
ਇਹੀ ਪਿਆਰ ਹੈ।
ਇਹ ਪਿਆਰ ਹੈ ਬਹੁਤ ਜ਼ਿਆਦਾ। ਜਦੋਂ ਦੁੱਖ ਸੁੱਖ ਵਿੱਚ ਜਿੱਦਾਂ ਹਮੇਸ਼ਾ ਨਾਲ ਰਹਿੰਦੀ ਹੈ।
ਹਮੇਸ਼ਾ ਨਾਲ ਖੜਦੇ ਆ। ਬਹੁਤ ਚੰਗੀ।
ਜਿੱਦਾਂ ਹੁਣ ਤੋਂ ਨਹੀਂ ਹੈ, ਜਦੋਂ ਮੇਰੀ ਮੈਰਿਜ ਹੋਈ ਥੀ ਉਦੋਂ ਤੋਂ।
ਉਦੋਂ ਤੋਂ।
ਉਦੋਂ ਤੋਂ ਕਦੇ ਜਾਣਾ ਕਿਤੇ ਤਾਂ ਇਕੱਠੀਆਂ ਨੇ ਜਾਣਾ। ਇੰਡੀਆ ਦਾ ਮਾਹੌਲ ਤੁਹਾਨੂੰ ਪਤਾ ਹੀ ਹੈ ਅਸੀਂ ਨਾਲ ਜਾਣਾ, ਨਾਲ ਆਉਣਾ ਜਿੱਦਾਂ।
ਬਿਲਕੁਲ ਜੀ, ਬਿਲਕੁਲ, ਹਾਂਜੀ। ਵਧੀਆ ਜੀ।
ਮੇਰੇ ਮਦਰ ਇਨ ਲਾ ਬਜ਼ੁਰਗ ਸੀਗੇ, ਫਿਰ ਮੈਂ ਉਹਨੂੰ ਨਾਲ ਲੈ ਕੇ ਜਾਂਦੀ ਸੀ ਹਰ ਜਗ੍ਹਾ।
ਹੂੰ ਹੂੰ ਹੂੰ।
ਤੁਹਾਨੂੰ ਪਤਾ ਹੀ ਹੈ ਬੱਚਿਆਂ ਦੇ ਨਾਲ ਕਿੰਨੇ ਕੰਮ ਪੈਂਦੇ ਆ।
ਬਿਲਕੁਲ ਜੀ।
ਹਸਬੈਂਡ ਬਾਹਰ ਜੋਬ ਕਰਦੇ ਸੀ, ਤਾਂ ਇਸ ਕਰਕੇ ਮੇਰਾ ਬੜਾ ਉਹਦੇ ਨਾਲ ਇੱਕ ਦੂਸਰੇ ਨੇ ਬੜਾ ਸਾਥ ਦਿੱਤਾ ਹੈ।
ਅੱਛਾ ਜੀ। ਮੈਂ ਪਾਰਕ 'ਚ ਹੀ ਹਾਂ ਹਜੇ। ਚੰਗੀ ਗੱਲ ਆ, ਚਲੋ ਜੀ, ਸੁਣ ਰਹੇ ਹੋਣੇ ਤਾਂ ਦੇਖ ਕੇ ਖੁਸ਼ ਹੋਣਗੇ ਵੀ ਹਾਂ, ਯਾਦ ਆ ਜੂਈ।
ਬਹੁਤ ਅੱਛੀ। ਹਾਂ, ਜ਼ਰੂਰ। ਹਾਲੇ ਕੱਲ੍ਹ ਹੀ ਗੱਲ ਹੋਈ ਹੈ।
ਹੂੰ।
ਇੱਧਰ ਹੁੰਦੀ ਰਹਿੰਦੀ ਹੈ, ਹਫ਼ਤੇ 'ਚ ਇੱਕ ਦੋ ਵਾਰੀ ਕਰ ਲੈਂਦੇ ਹਾਂ ਆਪਾਂ।
ਚੰਗੀ ਗੱਲ ਆ ਜੀ, ਤੁਸੀਂ ਹੁਣ ਤੱਕ ਵੀ ਗੱਲ ਕਰ ਰਹੇ ਹੋ, ਇਹ ਹੋਰ ਵੀ ਚੰਗੀ ਗੱਲ ਆ।
ਹਾਂਜੀ ਹਾਂਜੀ। ਨਹੀਂ, ਇੱਥੇ ਆਸਟ੍ਰੇਲੀਆ ਆਈ, ਸਾਡੇ ਕੋਲ ਆ ਕੇ ਗਈ, ਜਿੱਦਾਂ ਸਟੇ ਕਰ ਜਾਂਦੀ ਹੈ, ਕਦੇ ਇੱਕ ਦਿਨ, ਕਦੇ ਦੋ ਦਿਨ।
ਅੱਛਾ ਜੀ। ਹੂੰ ਹੂੰ ਹੂੰ।
ਹਾਂਜੀ, ਇੱਦਾਂ ਆ ਜਾਂਦੀ, ਮਿਲ ਜਾਂਦੀ ਹੈ।
ਚਲੋ।
ਪੁਆਇੰਟ ਕੁੱਕ ਸਾਈਡ ਹੈ ਉੱਧਰ।
ਅੱਛਾ ਜੀ, ਚਲੋ ਚੰਗੀ ਗੱਲ ਹੈ ਜੀ।
ਹਾਂ ਹਾਂ, ਆ ਜਾਂਦੀ ਹੈ।
ਹਾਂਜੀ, ਤੁਸੀਂ ਦੱਸੋ ਜੀ ਹੁਣ।
Thank you.
ਹੂੰ।
ਸਹੇਲੀਆਂ ਤੁਹਾਨੂੰ ਪਤਾ ਬਚਪਨ ਤੋਂ ਹੁੰਦੀਆਂ ਤਾਂ ਬਹੁਤ ਨੇ, ਹਨਾ ਜੀ।
ਹਾਂਜੀ ਹਾਂਜੀ, ਪਰ ਕੋਈ ਇੱਕ ਦੋ ਹੁੰਦੀਆਂ ਨਾ ਆਪਣੇ।
ਤੇ ਇੱਕ ਦੋ ਜਿਵੇਂ ਹੁਣ ਮੈਂ LKG ਸ਼ੁਰੂ ਤੋਂ ਮੇਰੇ ਨਾਲ ਪੜ੍ਹੇ ਸੀ, ਪੁੱਛਿਆ ਸੀ ਉਹਨਾਂ ਨੂੰ, ਉਹ ਇੰਗਲੈਂਡ 'ਚ ਨੇ।
ਹਾਂ ਹਾਂ। ਅੱਛਾ ਜੀ। ਹੂੰ।
ਤੇ ਇੱਕ ਸੁਖਦੀਪ ਸੀ, ਉਹ ਕੈਨੇਡਾ 'ਚ ਆ।
ਹੂੰ। ਹੂੰ ਹੂੰ।
ਤੇ ਪਹਿਲਾਂ ਪਹਿਲਾਂ ਟੱਚ 'ਚ ਰਹੇ, ਫਿਰ ਉਹ ਵਿਆਹ ਤੋਂ ਬਾਅਦ ਉਹ ਵੀ ਬਿਜ਼ੀ ਹੋ ਗਏ, ਮੈਂ ਵੀ ਬਿਜ਼ੀ ਹੋ ਗਈ, ਜੋਬ ਤੇ ਲੱਗ ਗਏ।
ਹੂੰ। ਹੂੰ।
ਫਿਰ ਉਦੋਂ ਬਾਅਦ ਥੋੜ੍ਹਾ ਟੱਚ, ਇੱਕ ਦੋ ਵਾਰ ਮਿਲੇ ਆ, ਉਸ ਤੋਂ ਬਾਅਦ ਨਹੀਂ ਵੀ ਮਾਤਾ।
ਹੂੰ। ਅੱਛਾ ਜੀ, ਠੀਕ ਹੈ, ਮਤਲਬ ਹੁਣ ਤੁਸੀਂ ਟੱਚ 'ਚ ਨਹੀਂ ਹੈਗੇ।
ਹਾਂਜੀ, ਹੁਣ ਟੱਚ 'ਚ ਹੈਗੇ। ਹਾਂ, ਹੁਣ ਟੱਚ 'ਚ ਨਹੀਂ ਹੈਗਾ।
ਹੂੰ।
ਤੇ ਬਾਕੀ ਸਟਾਫ 'ਚ ਹੈਗੀਆਂ, ਸੁਖਦੇਵ ਮੈਡਮ ਸੀ, ਮੇਰੇ ਤੋਂ ਵੱਡੇ ਸੀ, ਕਿਰਨ ਮੈਡਮ ਸੀ, ਤੇ ਉਹਨਾਂ ਨਾਲ ਮੈਂ ਦੁੱਖ ਸੁੱਖ ਕਰ ਲੈਂਦੀ ਸੀ, ਉਹਨਾਂ ਨਾਲ ਗੱਲਾਂ ਕਰ ਲੈਂਦੀ ਸੀ, ਉਹ ਮੈਨੂੰ ਸਮਝਾਉਂਦੇ ਵੀ ਸੀ।
ਹੂੰ। ਹਾਂਜੀ। ਹੂੰ। ਹੂੰ। ਹੂੰ।
ਤੇ ਜਾਣੀ ਸਟਾਫ ਨੂੰ ਮੈਂ ਬਹੁਤ ਮਿਸ ਕਰਦੀ ਹਾਂ ਮੇਰੀਆਂ। ਇੱਕ ਗੁਰਪ੍ਰੀਤ ਸੀ, ਜਪਜੀਤ ਸੀ, ਤੇ ਅਸੀਂ ਬੜੀਆਂ ਰੌਣਕਾਂ ਲਾਉਂਦੇ ਸੀ ਇਕੱਠੇ ਹੋ ਕੇ, ਗੱਲਾਂ ਬਾਤਾਂ ਮਾਰਨੀਆਂ, ਇੰਜੋਏ ਕਰਨੀ।
ਹੂੰ। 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 ਹੂੰ।
ਤੇ ਉਹਨਾਂ ਨਾਲ ਮੈਂ ਹੈ ਟੱਚ 'ਚ।
ਅੱਛਾ ਜੀ, ਹੁਣ
ਤੇ ਸੁਖਦੇਵ ਮੈਡਮ ਤਾਂ ਮੇਰੇ ਬੇਟੇ ਵਿਆਹ 'ਤੇ ਵੀ ਆਏ ਸੀ।
ਹੂੰ।
ਤੇ ਵਧੀਆ ਮਾਹੌਲ ਸੀਗਾ ਉੱਥੇ ਸਾਡਾ ਸਟਾਫ 'ਚ।
ਸਟਾਫ 'ਚ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਦੱਸਦੀ ਹਾਂ ਵੀ ਸਹੇਲੀਆਂ ਤੇ ਮੇਰੀਆਂ ਬਹੁਤ ਆ, ਮੇਰੀ ਉਮਰ ਹੋ ਗਈ ਆ 70 ਸਾਲ ਦੀ।
ਅੱਛਾ ਜੀ।
ਸਹੇਲੀਆਂ ਮੇਰੀਆਂ ਬਚਪਨ ਦੀਆਂ ਵੀ, ਮੁੜ ਕੇ ਮੈਂ ਗੁਰਦੁਆਰੇ ਜਾਂਦੀ ਉੱਥੇ ਵੀ ਸਹੇਲੀਆਂ, ਪਰ ਮੇਰੇ 'ਚ ਇੱਕੋ ਕਮੀ ਆ, ਇੱਥੇ ਵੀ ਬਹੁਤ ਸਹੇਲੀਆਂ ਮੇਰੀਆਂ, ਪਰ ਮੇਰੇ 'ਚ ਇੱਕ ਕਮੀ, ਮੈਂ ਫੋਨ ਨਹੀਂ ਕਰਦੀ ਕਿਸੇ ਨੂੰ, ਬਹੁਤ ਘੱਟ ਕਰਦੀ।
ਹੂੰ। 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 ਕਿਉਂ ਜੀ, ਬਿਜ਼ੀ ਇੰਨਾ ਹੁੰਨੇ ਹੋ?
ਮੈਂ ਵੀ ਦਿਮਾਗ ਹੀ ਨਹੀਂ ਇਸ ਪਾਸੇ ਹੈਗਾ ਵੀ ਫੋਨ ਕਰਨਾ ਕਿਸੇ ਨੂੰ। ਹਾਂ,
ਅੱਛਾ, ਫਿਰ ਫੋਨ ਤਾਂ ਤੁਸੀਂ ਚੱਕਿਆ ਹੈ ਨਾ?
ਹੁਣ ਬੇਟੇ ਦਾ ਆਇਆ ਸੀਗਾ, ਹੁਣ ਬੇਟੇ ਦਾ ਹੀ ਤਾਂ ਚੱਕਿਆ
ਚੱਕਿਆ ਹੋਇਆ ਪਰ ਕਰਨਾ ਨਹੀਂ।
ਅੱਛਾ ਅੱਛਾ।
ਫੋਨ, ਭਾਵੇਂ ਮੇਰੇ ਹੱਥ 'ਚ ਹੀ ਆ, ਪਰ ਮੈਨੂੰ ਆਦਤ ਨਹੀਂ ਹੈਗੀ ਫੋਨ ਕਰਨ ਦੀ ਬਹੁਤਾ।
ਇਹ ਤੁਸੀਂ ਕਿਤੇ ਫਾਰਮੂਲਾ ਤਾਂ ਨਹੀਂ ਰੱਖਿਆ ਹੋਇਆ ਵੀ ਘਰ ਆ ਕੇ ਆਪੇ ਮਿਲਣਗੇ ਫਿਰ, ਜੇ ਮੈਂ ਫੋਨ ਤੇ ਗੱਲ ਨਹੀਂ ਕਰੂੰਗੀ?
ਨਹੀਂ ਨਹੀਂ, ਵੈਸੇ ਹੀ।
ਅੱਛਾ। ਤੁਹਾਡਾ ਸੁਭਾਅ ਹੀ ਏਦਾਂ ਆ।
ਬੱਚਿਆਂ 'ਚ ਬਿਜੀ ਹੋ ਜਾਂਦੇ ਆ।
ਹਾਂ, ਵੈਸੇ ਇੰਨਾ ਮੈਨੂੰ ਹੈ ਹੀ ਨਹੀਂ ਕਿ ਵੀ ਮੈਂ ਤਾਂ ਜ਼ਿਆਦਾ, ਹੁਣ ਮੈਂ ਇੱਥੇ ਬੀਬੀਆਂ ਫੋਨ ਨੰਬਰ ਸਾਰਿਆਂ ਦੇ ਹੈਗੇ ਆ, ਪਰ ਮੈਂ ਕਰਨਾ ਬਹੁਤ ਘੱਟ।
ਨੇਚਰ। ਹੂੰ। ਹੂੰ, ਪਰ ਕਰਨਾ ਕਿਸੇ ਨੂੰ ਨਹੀਂ।
ਮੈਂ ਖੁਦ ਆਪਣੀਆਂ ਭੈਣਾਂ ਨੂੰ ਨਹੀਂ ਕਰਦੀ, ਦਰਾਣੀਆਂ ਜਠਾਣੀਆਂ ਉਹਨਾਂ ਨੂੰ ਨਹੀਂ ਕਰਦੀ।
ਅੱਛਾ, ਫੇਰ ਤਾਂ ਕੋਈ ਲਾਂਭਾ ਨਹੀਂ।
ਉਹ ਵੀ ਮਹੀਨੇ 2 ਮਹੀਨੇ ਬਾਅਦ ਜਦੋਂ ਦਿਲ ਕੀਤਾ ਕਰ ਲਿਆ ਬਸ।
ਹੂੰ।
ਇਹ ਕਮੀ ਮੇਰੇ 'ਚ ਕਮੀ ਵੱਡੀ ਆ।
ਅੱਛਾ, ਚਲੋ।
ਚੰਗਾ ਜੀ।
ਹਾਂਜੀ, ਬਚਪਨ ਦੀਆਂ ਸਹੇਲੀਆਂ ਤਾਂ ਬਹੁਤ ਆ ਜੀ, ਚਾਚੇ ਤਾਏ ਦੀਆਂ ਕੁੜੀਆਂ ਇਕੱਠੇ ਖੇਡਦੇ ਸੀਗੇ ਉਦੋਂ ਤਾਂ ਬਚਪਨ ਬਹੁਤ ਵਧੀਆ ਸੀਗਾ।
ਹੂੰ।
ਹੁਣ ਤਾਂ ਬਚਪਨ ਕੁਛ ਵੀ ਨਹੀਂ ਰਹਿ ਗਿਆ ਬੱਚਿਆਂ ਦਾ, ਫੋਨਾਂ ਨੇ ਤੇ ਟੀਵੀਆਂ ਨੇ ਖੋਹ ਲਿਆ।
ਹੂੰ। ਹੂੰ। ਖੋਲਿਆ।
ਹਾਂਜੀ, ਉਹ ਤਾਂ ਸਾਰਾ ਸਾਰਾ ਦਿਨ ਖੇਡਦੇ ਰਹਿਣਾ, ਕੋਈ ਪੁੱਛਦਾ ਹੀ ਨਹੀਂ ਸੀ ਵੀ ਕਿੱਥੇ ਫਿਰਦੇ ਬੱਚੇ, ਕਿੱਥੇ ਨਹੀਂ, ਭੁੱਖੇ ਤਿਹਾਏ। ਪਰ ਨਾਂ ਲਈਏ ਤਾਂ ਫਿਰ ਗਿਣਤੀ ਨਹੀਂ ਹੋਣੀ।
ਹੂੰ।
ਬਹੁਤ ਵਧੀਆ ਸੀ ਬਚਪਨ।
ਹੂੰ। ਸਾਰੀਆਂ ਹੀ ਸੀਗੀਆਂ, ਕੋਈ ਇੱਕ ਦੋ?
ਹਾਂਜੀ, ਬਹੁਤ। ਇੱਕ ਦੋ ਸੀ, ਚਾਚੇ ਦੀਆਂ ਕੁੜੀਆਂ ਸੀ ਦੋ, ਇੱਕ ਤਾਏ ਦੀ ਕੁੜੀ ਸੀ।
ਹੂੰ ਹੂੰ। ਹੂੰ ਹੂੰ।
ਇੱਥੇ ਹੁਣ ਸਹੁਰਿਆਂ 'ਚ ਆ ਕੇ ਜਿਹੜਾ ਬਣੀਆਂ ਫਰੈਂਡਾਂ ਉਹ ਵਧੀਆ, ਉਹ ਅਮਰੀਕਾ 'ਚ ਹੈ, ਉਹ ਉਦੋਂ ਵਧੀਆ, ਉਹ ਅਮਰੀਕਾ 'ਚ ਸਾਰਾ ਪਰਿਵਾਰ ਉਹਨਾਂ ਦਾ।
ਹੂੰ।
ਹੁਣ ਸਾਡੀ ਉਹਨਾਂ ਨਾਲ ਗੱਲਬਾਤ ਵਧੀਆ ਹੁੰਦੀ ਹੈ, ਆਪਦਾ ਮਹੀਨੇ 20 ਦਿਨਾਂ ਤੋਂ ਫੋਨ ਕਰਦੇ ਆ।
ਹੂੰ। ਹੂੰ।
ਇੰਡੀਆ ਹੈਗੇ ਆ ਦੋ ਤਿੰਨ ਸਹੇਲੀਆਂ, ਵੀ ਜਾਣੀ ਇਕੱਠੀਆਂ ਨੇ ਤਾਣੀਆਂ ਤੂਣੀਆਂ ਬੁਣਨੀਆਂ, ਸਾਡਾ ਇਕੱਠੀਆਂ ਦਾ ਕੰਮ ਬਹੁਤ ਕੀਤਾ ਵਿਆ।
ਹੂੰ।
ਹਾਂ, ਬਹੁਤ ਵਧੀਆ ਸੀ।
ਚਲੋ।
ਵਧੀਆ, ਬਸ ਉਹੀ ਗੱਲ ਚਾਹ ਪੀਣ ਦੇ ਮਾਰੇ ਉਹਨਾਂ ਦਿਨਾਂ 'ਚ ਤਾਂ ਬਸ ਚਾਹ ਤੇ ਹੀ ਬੁੜੀਆਂ ਹੁੰਦੀਆਂ, ਸਹੇਲੀਆਂ ਇਕੱਠੀਆਂ ਹੋ ਗਈਆਂ, ਤਾਣੀ ਪਾਣ ਕਰ ਲਈ, ਤਾਣੇ ਤਾਣਾ ਤਾਣ ਲਿਆ, ਚਾਹੇ ਉਹ ਕਰ ਲਿਆ, ਬਸ।
ਹੂੰ। ਕੰਮ ਬਹੁਤ ਸੀਗੇ ਉਦੋਂ, ਹੱਥੀਂ ਕੰਮ ਬਹੁਤ ਸੀਗੇ।
ਬਹੁਤ ਕੰਮ ਕੀਤਾ, ਹੱਥੀਂ ਕੰਮ ਬਹੁਤ ਕੀਤਾ ਜੀ।
ਹੂੰ।
ਹਾਂਜੀ, ਹੱਥੀਂ ਕੰਮ ਸਾਰਾ ਹੀ ਕੀਤਾ, ਸਾਰਾ ਦਾਜ ਬੱਚਿਆਂ ਦਾ ਆਪਦੇ ਹੱਥੀਂ ਬਣਾਇਆ ਹੋਇਆ। ਹਾਂਜੀ, ਪਰ ਹੁਣ ਨਹੀਂ ਹੁੰਦਾ ਕੁਛ।
ਤੇ ਉਹ ਹਾਂਜੀ, ਫਿਰ ਉਹ ਟਾਈਮ ਤੁਹਾਨੂੰ ਜ਼ਿਆਦਾ ਯਾਦ ਆਉਂਦਾ ਜਾਂ ਕਿ ਹੁਣ ਤੁਹਾਨੂੰ ਲੱਗਦਾ ਵੀ ਹੁਣ?
ਹੁਣ ਨਹੀਂ ਯਾਦ ਆਉਂਦਾ ਜੀ, ਹੁਣ ਉਸੇ ਦੇ ਸੁਪਨੇ ਉਸੇ ਕੰਮ ਦੇ ਹੀ ਆਉਂਦੇ, ਬਹੁਤ ਜ਼ਿਆਦਾ ਕੰਮ ਕੀਤਾ।
ਹੂੰ।
ਹੁਣ ਬੈਠ ਕੇ ਇਹਨਾਂ ਭੈਣਾਂ ਨਾਲ ਸਾਰਾ ਦਿਨ ਉਹੀ ਗੱਲਾਂ ਕਰਦੇ ਵੀ ਆਪਾਂ ਇੰਨਾ ਕੰਮ ਕੀਤਾ, ਆਪਾਂ ਐਂ ਕਰਦੇ ਸੀ, ਆਪਾਂ ਐਂ ਕਰਦੇ ਸੀ। ਹੋਰ ਸਾਡੀਆਂ ਕੀ ਗੱਲਾਂ, ਆਹੀ ਗੱਲਾਂ ਵੀ ਆਪਾਂ ਇੰਨਾ ਕਰਦੇ ਸੀ।
ਹਾਂਜੀ ਹਾਂਜੀ।
ਹੁਣ ਬੱਚੇ ਕੰਮ ਹੀ ਨਹੀਂ ਕਰਦੇ। ਇੱਥੇ ਤਾਂ ਜੋਬਾਂ ਤਾਂ ਜ਼ਰੂਰ ਆ, ਕੰਮ ਤਾਂ ਹੈ ਨਹੀਂ ਬੱਚਿਆਂ ਨੂੰ।
ਹੂੰ। ਹੂੰ, ਨਾਲੇ ਇਕੱਠੇ ਬਹਿ ਕੇ ਕੰਮ ਕਰ ਲੈਣੇ, ਨਾਲੇ ਗੱਲਾਂ ਕਰ ਲੈਣੀਆਂ ਹਨਾ, ਨਾਲੇ ਸਾਰਾ ਢਿੱਡ ਫਰੋਲ ਲੈਣਾ।
ਨਾਲੇ ਗੱਲਾਂ ਕਰਨ, ਦੁੱਖ ਸੁੱਖ ਵਧੀਆ ਕਰਦੇ ਸੀ।
ਹਾਂਜੀ।
ਹਾਂਜੀ, ਹੁਣ ਬੱਚੇ ਦੁੱਖ ਸੁੱਖ ਨਹੀਂ ਓਨਾ ਕਰਦੇ, ਕਿ ਬੱਚਿਆਂ ਕੋਲ ਟਾਈਮ ਹੀ ਹੈ ਨਹੀਂ ਗਾ।
ਹੂੰ।
ਤੜਕੇ ਨਿਕਲ ਜਾਂਦੇ, ਸ਼ਾਮ ਨੂੰ ਆਉਂਦੇ ਆ, ਕਹਿ ਨਹੀਂ ਸਕਦੇ ਆਪਾਂ ਕੁਛ।
ਬਿਜ਼ੀ ਹੈ।
ਬੱਚੇ ਪਿਆਰ ਜ਼ਰੂਰ ਕਰਦੇ ਪਰ ਟਾਈਮ ਬਹੁਤ ਘੱਟ ਮਿਲਦਾ, ਕਿਉਂ ਬੱਚਿਆਂ ਨੂੰ ਐ ਹੁੰਦਾ ਵੀ ਜੋਬ 'ਚ ਜਾਂਦੇ ਤੜਕੇ ਥੱਕੇ ਟੁੱਟੇ ਆ ਕੇ ਡਿੱਗਦੇ ਆ।
ਹਾਂਜੀ। ਹਾਂਜੀ।
ਹਾਂ, ਤੜਕੇ ਫੇਰ ਸੁਬਾਹ ਚਲੇ ਜਾਣਾ, ਐਂ ਲੱਗਦਾ।
ਹਾਂਜੀ, ਸਵੇਰੇ ਫੇਰ ਅਲਾਰਮ ਵੱਜਣਾ ਹੁੰਦਾ। ਹੂੰ।
ਪਰ ਦਿੰਦੇ ਆ ਟਾਈਮ ਵਿਚਾਰੇ, ਸ਼ਨੀ ਐਤਵਾਰ ਕਰਦੇ ਆ, ਚਲ ਗੁਰਦੁਆਰੇ ਜਾ ਵੜੇ, ਚਾਹੇ ਕਿਸੇ ਦੇ ਘਰੇ ਰੋਟੀ ਤੇ ਬੁਲਾ ਲਿਆ, ਉੱਥੇ ਚਲੇ ਗਏ।
ਹਾਂਜੀ। ਹੂੰ।
ਹਾਂਜੀ।
ਪਰ ਚਲੋ ਬਹੁਤ ਵਧੀਆ ਹੈ, ਪਰਮਾਤਮਾ ਸਾਰਿਆਂ ਨੂੰ ਐ ਖੁਸ਼ ਰੱਖੇ।
ਹੂੰ।
ਸਾਡੀਆਂ ਤਾਂ ਸਹੇਲੀਆਂ ਬਹੁਤ ਜ਼ਿਆਦਾ ਤੇ ਜੀ।
ਹੂੰ, ਹੂੰ।
ਯਾਦ ਬਹੁਤ ਆਉਂਦੀਆਂ ਹੁਣ, ਪਰ ਮਿਲੀਆਂ ਕਦੇ ਨਹੀਂ ਹੈਗੀਆਂ। ਜਦੋਂ ਜਾਈਦਾ ਪੇਕੇ ਜਾਂਦੀਆਂ ਹੋਣ ਤਾਂ ਮਿਲ ਲਈਦਾ, ਬਹੁਤ ਵਧੀਆ ਪੁੱਛ ਲਈਦਾ ਘਰਦਿਆਂ ਨੂੰ, ਆਪਣੇ ਪੇਕਿਆਂ ਨੂੰ ਪੁੱਛੀਦਾ, ਭੈਣਾਂ ਭਾਈਆਂ ਨੂੰ ਵੀ ਉਹ ਫਲਾਨੀ ਆਈ ਹੈ, ਬਿਮਲਾ ਆਈ ਹੈ, ਜਸੋ ਆਈ ਹੈ, ਇੱਦਾਂ ਦੇ ਨਾਂ ਹੁੰਦੇ ਤੇ ਜਾਂ ਤਾਂ।
ਹੂੰ। ਹਾਂਜੀ, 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 ਬਿਲਕੁਲ।
ਹਾਂਜੀ, ਬਹੁਤ ਜ਼ਿਆਦਾ ਪਿਆਰ ਕਰਦੀ ਤੇ ਅਸੀਂ। ਸਾਡਾ ਤਿੰਨ ਚਾਰ ਕੁੜੀਆਂ ਦਾ ਟੋਲਾ ਹੁੰਦਾ ਤਾ, ਜਿੱਥੇ ਨੂੰ ਜਾਣਾ ਇਕੱਠੀਆਂ ਨੇ ਜਾਣਾ, ਇਕੱਠੀਆਂ ਨੇ ਘਾਹ ਕੱਖ ਨੂੰ ਜਾਣਾ, ਖੇਤਾਂ ਬੰਨਿਆਂ ਨੂੰ ਵੀ ਜਾਣਾ, ਇਕੱਠੀਆਂ ਨੇ ਜਾਣਾ ਅਸੀਂ।
ਹੂੰ। ਹੂੰ।
ਬਹੁਤ ਪਿਆਰ ਹੁੰਦਾ ਤਾ ਸਾਡਾ ਜੀ ਉੱਥੇ ਦਾ ਬਹੁਤ ਜ਼ਿਆਦਾ।
ਹੂੰ।
ਫਿਰ ਅੱਗੇ ਮੈਂ ਇੱਥੇ ਵੀ ਮੇਰਾ ਵੀ ਡਿਊਟੀ ਦਾ ਕੰਮ ਤਾਂ ਇੱਥੇ ਮੈਨੂੰ ਦਫ਼ਤਰ ਵਿੱਚ ਬਹੁਤ ਪਿਆਰ ਮਿਲਿਆ, ਬਹੁਤ ਜ਼ਿਆਦਾ। ਮੈਂ ਸਭ ਤੋਂ ਛੋਟੀ ਸੀ, ਸਭ ਵੱਡੇ ਸੀਗੇ, ਧੀਆਂ ਵਾਂਗੂ ਪਿਆਰ ਕਰਦੇ ਹੁੰਦੇ ਤੇ ਮੈਨੂੰ ਵੀ ਇੱਥੇ ਜੀ।
ਹੂੰ, ਹੂੰ। ਹੂੰ।
ਬਹੁਤ ਵਧੀਆ ਲੱਗਿਆ ਜੀ, ਇੰਨਾ ਜ਼ਿਆਦਾ ਪਿਆਰ ਹੁੰਦਾ ਤਾਂ ਬਹੁਤ ਜ਼ਿਆਦਾ।
ਹੂੰ।
ਹੁਣ ਨਹੀਂ ਹੈ, ਵੈਸੇ ਨਹੀਂ ਹੈਗਾ, ਜਿੱਦਾਂ ਭੈਣ ਜੀ ਕਹਿੰਦੇ ਆ, ਹੁਣ ਪਿਆਰ ਨਹੀਂ ਹੈਗਾ।
ਹੂੰ।
ਹੁਣ ਆਪਣੇ ਆਪਣੇ ਨਿਆਣੇ ਆ ਜਿਹੜੇ ਭੈਣ ਭਾਈ, ਉਹਨਾਂ ਦਾ ਵੀ ਬਹੁਤ ਘੱਟ ਆ ਹੁਣ।
ਹੂੰ।
ਜਿੱਦਾਂ ਸਾਡਾ ਹੁੰਦਾ ਤਾਂ ਹੁਣ ਅਸੀਂ ਬੁੱਢੀਆਂ ਹੋ ਗਈਆਂ ਜੀ। ਜੇ ਇੱਕ ਭੈਣ ਨੂੰ ਫੋਨ ਕਰਨਾ ਵੀ ਮੈਂ ਜਾਣਾ ਅੱਜ ਪੇਕੇ, ਸਾਰੀਆਂ ਨੇ ਆ ਜਾਣਾ ਇਕੱਠੀਆਂ ਹੋ ਕੇ। ਵੀ ਉਹਨਾਂ ਮੈਂ ਬਹੁਤ ਦੇਰ ਬਾਅਦ ਜਾਂਦੀ ਹੁੰਦੀ ਸੀ, ਉਹ ਛੇਤੀ ਚੱਲ ਜਾਂਦੀ ਦੀਆਂ।
ਹੂੰ।
ਬੜਾ ਪਿਆਰ, ਬੜਾ ਜੀ ਲੱਗਦਾ ਹੁੰਦਾ ਤੇ ਪੇਕੇ। ਹੁਣ ਉਹ ਮੇਰੀ ਭਰਜਾਈ ਦਾ ਕੱਲ੍ਹ ਫੋਨ ਆਇਆ ਤਾਂ ਕਹਿੰਦੀ ਭੈਣ ਜੀ ਹੁਣ ਅੱਗੇ ਵਾਲੀ ਰੌਣਕ ਨਹੀਂ ਰਹੀ, ਜਾਂ ਤੁਸੀਂ ਆਉਂਦੀ ਆ ਵੀ ਬਹੁਤ ਰੌਣਕ ਹੁੰਦੀ ਆ। ਹੁਣ ਕਹਿੰਦੀ ਇਹ ਜ਼ਮਾਨੇ ਨਹੀਂ ਰਿਹਾ ਹੈਗਾ।
ਹੂੰ।
ਅੱਗੇ ਛੁੱਟੀਆਂ 'ਚ ਬੱਚਿਆਂ ਨਾਲ ਆਉਣਾ, ਮਹੀਨਾ ਮਹੀਨਾ ਰਹਿ ਜਾਣਾ ਸਮਾਂ, ਕਈ ਵਾਰ ਖਿਝ ਪੈਣਾ ਅਸੀਂ ਵੀ ਆਏ ਹੈ ਇੰਨਾ ਮਹੀਨਾ ਮਹੀਨਾ ਸਾਨੂੰ ਤੰਗ ਬਹੁਤ ਕਰਦੇ ਆ ਨਿਆਣੇ, ਇਕੱਠੇ ਹੋ ਕੇ ਆ ਜਾਂਦੇ ਨੇ ਜੀ।
ਇਕੱਠੇ ਹੋ ਕੇ ਬੱਚੇ ਸਾਰੇ, ਹਾਂ।
ਹੁਣ ਜ਼ਮਾਨੇ ਨਹੀਂ ਰਿਹਾ ਜੀ, ਜਾਂ ਇੱਕ ਦੂਏ ਕੋਲ ਜਾਣੇ ਦੇ, ਭੈਣ ਭਾਈਆਂ ਕੋਲ ਵੀ ਨਾ ਰਿਹਾ ਜ਼ਮਾਨਾ ਹੁਣ।
ਹੂੰ। ਹੂੰ। ਬਦਲਾਅ ਹੋ ਗਿਆ ਬਹੁਤ, ਬਹੁਤ ਜ਼ਿਆਦਾ, ਹਾਂਜੀ।
ਹਾਂਜੀ ਹਾਂਜੀ, ਚਲੋ ਠੀਕ ਹੈ। ਸਾਡੇ ਬੱਚੇ ਵੀ ਬਹੁਤ ਵਧੀਆ ਹੈ, ਬੇਟੀਆਂ ਮੇਰੀਆਂ ਤਿੰਨ ਹੈ, ਤਿੰਨੇ ਬਹੁਤ ਵਧੀਆ, ਬੇਟਾ ਵੀ, ਬਹੂ ਮੇਰੀ ਜ਼ਿਆਦਾ ਵਧੀਆ। ਹਾਲਾ ਰਹੀ ਤਾਂ ਹੈ ਨਹੀਂ, ਜਦੋਂ ਰਹੇ ਹੋਂਗੇ ਤਾਂ ਪਤਾ ਲੱਗੂਗਾ, ਪਰ ਬਹੁਤ ਜ਼ਿਆਦਾ ਹੈ, ਬਹੁਤ ਯਾਦ ਕਰ, ਬਹੁਤ ਯਾਦ ਕਰਦੀ ਹੁਣ।
ਹੂੰ। ਵਧੀਆ ਹੀ ਹੋਊਗਾ ਜੀ।
ਕਹਿੰਦੀ ਕਹਿੰਦੀ ਮੰਮੀ ਛੇਤੀ ਆਓ, ਕਹਿੰਦੀ ਹੁਣ ਤਾਂ ਬਹੁਤ
ਬਾਕੀ ਆਪਾਂ ਵਧੀਆ ਤਾਂ ਬੇਟੀਆਂ ਆਪੇ ਵਧੀਆ।
ਹਾਂਜੀ, ਦਾ ਨਾਮ।
ਵਧੀਆ। ਹਾਂਜੀ, ਚਲੋ।
ਓਮੈਕਸ ਰਹਿੰਦੇ ਆ, ਉੱਥੇ ਗਰੁੱਪ 'ਚ ਬੈਠਦੇ ਆ ਸ਼ਾਮ ਨੂੰ।
ਹੂੰ। ਹੂੰ।
ਕਲੱਬ ਬਣਿਆ ਹੋਇਆ ਸਾਡਾ ਲੇਡੀਜ਼ ਦਾ, 8-10 ਜਣੀਆਂ ਨੇ, ਹੈ ਤਾਂ ਸਾਰੀਆਂ ਫਰੈਂਡਸ ਨੇ, ਪਰ ਇੱਕ ਫਰੈਂਡ ਮੇਰੀ ਹੈ ਰਣਜੀਤ, ਜਿਹੜੀ ਕਿ ਮਤਲਬ ਸ਼ੁਰੂ ਤੋਂ ਮੇਰੇ ਬੱਚੇ ਵੀ ਇਕੱਠੇ, ਉਹਦੇ ਬੱਚੇ ਤਾਂ ਅਸੀਂ ਇਕੱਠੇ ਹੀ ਪੜ੍ਹੇ ਹਾਂ।
ਹੂੰ। ਅੱਛਾ ਜੀ।
ਅਤੇ ਜਿਵੇਂ ਕਿ ਅਸੀਂ ਜਿੱਥੇ ਹੀ ਸ਼ਿਫਟ ਕੀਤਾ, ਯਾਨੀ ਕਿ ਮੈਂ ਤਿੰਨ ਜਗ੍ਹਾ ਤਿੰਨ ਵਾਰੀ ਸ਼ਿਫਟ ਕੀਤਾ। ਇੱਕ ਵਾਰੀ ਮਾਡਲ ਗ੍ਰਾਮ ਸੀ ਤਾਂ ਉਹ ਮਾਡਲ ਗ੍ਰਾਮ ਸੀ, ਫਿਰ ਅਸੀਂ BRS ਨਗਰ ਆ ਗਏ ਲੁਧਿਆਣੇ।
ਹੂੰ। ਹੂੰ।
ਨੈਚੁਰਲੀ ਪਰਮਾਤਮਾ ਵੱਲੋਂ ਵੀ ਉਹਦੀ ਕੋਠੀ ਤੇ ਸਾਡੀ ਕੋਠੀ ਆਮੋ ਸਾਹਮਣੇ।
ਹੂੰ। ਅੱਛਾ ਜੀ।
ਫਿਰ ਇਕੱਠੇ ਰਹੇ, ਬੱਚੇ ਇਕੱਠੇ ਪੜ੍ਹੇ। ਫਿਰ ਅਸੀਂ ਓਮੈਕਸ ਆ ਗਏ। ਹੁਣ ਮਤਲਬ 12 ਸਾਲ ਹੋ ਗਏ ਮੈਕਸ, ਉਹ ਓਮੈਕਸ ਵੀ ਉਹਨਾਂ ਆ ਗਏ।
ਹੂੰ। ਚਲੋ, ਮਤਲਬ ਰੱਬ ਵੱਲੋਂ ਤੁਸੀਂ ਜੁੜੇ ਰਹੇ, ਹਾਂ।
ਮਤਲਬ ਇੱਕ ਬਾਈ ਚਾਂਸ ਪਰਮਾਤਮਾ ਵੱਲੋਂ ਮੇਲ ਇਸ ਤਰ੍ਹਾਂ ਹੋ ਰਿਹਾ ਵੀ ਉਹ ਮਤਲਬ ਇੱਕ ਦਿਨ ਮੈਨੂੰ ਮਿਲੀ ਉੱਥੇ ਤੇ ਕਹਿੰਦੀ ਤੁਸੀਂ ਇੱਥੇ ਕਿਵੇਂ?
ਹੂੰ।
ਮੈਂ ਕਿਹਾ ਮੈਂ ਤਾਂ ਘਰ ਇੱਥੇ ਲੈ ਲਿਆ।
ਹੂੰ।
ਉਹਨੂੰ ਇੰਨਾ ਪਸੰਦ ਆਇਆ, ਉਹਨੇ ਵੀ ਉੱਥੇ ਲੈ ਲਿਆ।
ਹੂੰ। ਉਹਨੇ ਵੀ ਉੱਥੇ ਲੈ ਲਿਆ।
ਤੇ ਮਤਲਬ ਹੁਣ ਤੱਕ ਸਾਡਾ ਬਹੁਤ ਜ਼ਿਆਦਾ ਪਿਆਰ ਹੈ।
ਹੂੰ।
ਮਤਲਬ ਮੈਨੂੰ ਥੋੜ੍ਹੇ ਹੈਲਥ ਇਸ਼ੂ ਹੈ, ਮੇਰੇ ਹਸਬੈਂਡ ਵੀ ਬੈੱਡ 'ਤੇ ਨੇ, ਤਾਂ ਮੇਰੀ ਉਹ ਬਹੁਤ ਹੈਲਪ ਕਰਦੀ ਹੈ।
ਕੋਈ ਬਾਜ਼ਾਰ ਤੋਂ ਸਮਾਨ, ਈਵਨ ਕਿ ਮੇਰੇ ਸੂਟ ਵਗੈਰਾ ਕੱਪੜੇ ਵੀ ਉਹਨੇ ਕਹਿਣਾ ਤੂੰ ਨਹੀਂ ਜਾਣਾ, ਮੈਂ ਤੇਰੇ ਲੈ ਆਵਾਂਗੀ। ਕੋਈ ਈਵਨ ਕਿ ਬਾਜ਼ਾਰ ਵੀ ਕਈ ਵਾਰੀ ਨਹੀਂ ਮੈਂ ਜਾ ਪਾਉਂਦੀ, ਕੁਛ ਹਸਬੈਂਡ ਕਰਕੇ ਲਾ ਲਓ, ਕੁਛ ਆਪਣੇ ਕਰਕੇ, ਤਾਂ ਉਹ ਮੇਰੀ ਬਹੁਤ ਜ਼ਿਆਦਾ ਹੈਲਪ ਕਰਦੀ।
ਮਤਲਬ ਭੈਣਾਂ ਵਾਂਗੂ ਹੱਕ ਮੰਨਦੇ ਹੋ ਇੱਕ ਦੂਜੇ ਤੇ ਤੁਸੀਂ?
ਮਤਲਬ ਬਹੁਤ ਜ਼ਿਆਦਾ ਪਿਆਰ, ਮਤਲਬ ਹਰ ਤਰ੍ਹਾਂ ਮੇਰੀ ਦੁੱਖ ਸੁੱਖ ਪੂਰੀ ਕੇਅਰ, ਬਹੁਤ ਜ਼ਿਆਦਾ ਧਿਆਨ ਕਰਦੀ ਹੈ। ਉਹਨੂੰ ਮੈਂ ਬਹੁਤ ਮਿਸ ਕਰਦੀ ਹਾਂ ਇੱਥੇ ਵੈਸੇ।
ਸੁਣ ਰਹੇ ਹੋਣਗੇ ਉਹ।
ਹਾਂ, ਬਾਕੀ ਇਹ ਹੈ ਵੀ ਹਾਂ, ਪਰ ਮੇਰੀ ਉਹਨਾਂ ਤੇ ਫੋਨ, ਮੇਰੀ ਉਹਦੇ ਨਾਲ ਫੋਨ ਤੇ ਗੱਲ ਹੁੰਦੀ ਰਹਿੰਦੀ ਹੈ।
ਚਲੋ।
ਮੇਰਾ ਮਤਲਬ ਉਹਨਾਂ ਨਾਲ ਚੱਲਦਾ ਰਹਿੰਦਾ ਹੈ। ਬਾਕੀ ਹੁਣ ਇੱਥੋਂ ਦੀਆਂ ਫਰੈਂਡਸ ਬਣ ਗਈਆਂ ਸਾਰੀਆਂ।
ਹਾਂਜੀ, ਉਹ ਤਾਂ ਫਿਰ ਏਜ ਦੇ ਹਿਸਾਬ ਨਾਲ ਜਿਵੇਂ ਜਿਵੇਂ ਉਮਰ ਵੱਧਦੀ ਆਪਣੇ ਫਰੈਂਡਸ ਚੇਂਜ ਹੁੰਦੇ ਰਹਿੰਦੇ ਆ ਨਾ।
ਇਹਨਾਂ ਨਾਲ ਵੀ ਹਾਂ, ਹੁਣ ਇਹ ਹਾਂ, ਪਰ ਉਹ ਮੇਰੀ ਬਹੁਤ ਪੁਰਾਣੀ, ਮਤਲਬ ਬਚਪਨ ਤੋਂ ਹੀ ਲਾ ਲਓ, ਕਾਫੀ ਪੁਰਾਣੀ, ਨਾਲ ਨਾਲ ਹੁਣ ਤੱਕ ਨਾਲ ਹੀ ਚੱਲੀ ਜਾ ਰਹੀ ਹੈ।
ਮਤਲਬ ਹੁਣ ਤੱਕ ਸਾਥ ਹੈ ਤੁਹਾਡਾ।
ਹਾਂਜੀ।
ਹਾਂਜੀ।
ਮੇਰੀ ਸਹੇਲੀ ਸੁਖਵਿੰਦਰ ਕੌਰ ਤੇ ਅਸੀਂ ਇਕੱਠੇ ਰਹਿੰਦੇ ਤੇ ਇੱਕ ਮਨਜੀਤ ਤੀ, ਇੱਕ ਹਰਮੇਸ਼ ਤੀ।
ਹੂੰ ਹੂੰ
ਜਿਵੇਂ ਭੈਣ ਜੀ ਨੇ ਦੱਸਿਆ, ਅਸੀਂ ਇਕੱਠੀ ਕੱਤਦੀਆਂ, ਕੋਈ ਤਾਣੇ ਬੁਣਦੀਆਂ, ਪਾਣਾ ਕਰਦੀਆਂ, ਇਕੱਠੀਆਂ ਰਹਿੰਦੀਆਂ ਤੀਆਂ। ਪਰ ਹੁਣ ਉਹ ਕਹਿੰਦੀਆਂ ਨੇ ਵੀ ਤੀਆਂ ਹੁੰਦੀਆਂ ਤੀਆਂ ਤੇ ਆਪਾਂ ਸਹੇਲੀਆਂ ਇਕੱਠੀਆਂ ਹੁੰਦੀਆਂ ਤੀਆਂ, ਤੀਆਂ ਲੱਗਣੋਂ ਹਟ ਗਈਆਂ।
ਹਾਂਜੀ।
ਪੇਕਿਆਂ ਦੇ ਘਰ ਇੱਕ ਕੁੜੀ ਆਉਂਦੀ, ਦੂਜੀ ਨਹੀਂ ਉਸ ਟਾਈਮ ਤੇ ਆਉਂਦੀ। ਪੇਕੇ ਸਹੁਰੇ ਨੇੜੇ ਨੇੜੇ, ਦੁੱਖ ਸੁੱਖ ਹੁੰਦਾ ਤਾਂ ਅਸੀਂ ਸਾਰੀਆਂ ਬੀਬੀਆਂ ਨੇ, ਪਿੰਡ ਸਾਡੇ ਛੋਟੇ ਨੇ, ਹਰੇਕ ਨੇ ਸਾਨੂੰ ਸੱਦਣਾ ਤਾਂ ਉੱਥੇ ਅਸੀਂ ਮਿਲਣਾ। ਉੱਥੇ ਫਿਰ ਅਸੀਂ ਇਹ ਗੱਲਾਂ ਕਰਨੀਆਂ ਵੀ ਜਿਹੜਾ ਆਪਣੇ ਵਾਲਾ ਟਾਈਮ ਸੀ ਵੀ ਉਹ ਬੜਾ ਜ਼ਿਆਦਾ ਆਉਂਦਾ, ਮੁੜ ਕੇ ਨਹੀਂ ਹੋਣਾ ਆਉਂਦਾ। ਉਹ ਟਾਈਮ ਸਾਨੂੰ ਬੜਾ ਜ਼ਿਆਦਾ ਆਉਂਦਾ ਸੀ, ਜਿੱਥੇ ਜਿਸ ਘਰ ਹੀ ਹੋਣਾ ਉੱਥੇ ਹੀ ਖਾ ਪੀ ਲੈਣਾ, ਉੱਥੇ ਅਸੀਂ ਕੱਤਣਾ ਬੁਣਨਾ, ਇਕੱਠਿਆਂ ਹੀ ਅਸੀਂ ਰਹਿਣਾ। ਕਦੇ ਕੋਈ ਸਾਡਾ ਇਤਰਾਜ਼ ਨਹੀਂ ਹੋਇਆ ਸੀ ਤੇ ਸਾਡਾ ਬਹੁਤ ਵਧੀਆ ਸਾਰੀਆਂ ਭੈਣਾਂ ਦਾ ਪਿਆਰ। ਜਾਣਾ ਕਿਤੇ, ਜਿਵੇਂ ਬਾਹਰ ਅੰਦਰ ਕਿਤੇ ਵੀ ਜਾਣਾ ਤਾਂ ਅਸੀਂ ਇਕੱਠਿਆਂ ਨੇ ਜਾਣਾ। ਸਾਡੇ ਮਾਪਿਆਂ ਨੇ ਇਹ ਨਹੀਂ ਕਹਿਣਾ ਕਿ ਤੁਸੀਂ ਉਹਦੇ ਨਾਲ ਕਿਉਂ ਆਗੇ ਜਾਂ ਉਹਦੇ ਨਾਲ ਕਿਉਂ।
ਇਹ ਜਿਹੜਾ ਹੁਣ ਫਰਕ ਪੈ ਗਿਆ ਜੀ, ਏਦਾਂ ਜਿਵੇਂ ਤੁਸੀਂ ਕਹਿੰਦੇ ਹੋ, ਪਹਿਲਾਂ ਇੱਕ ਸੱਚਾ ਕਹ ਲਓ ਦਿਲ ਤੋਂ ਪਿਆਰ ਕਰਦੇ ਸੀ ਇੱਕ ਦੂਜੇ ਨਾਲ, ਹਨਾ?
ਉਹ ਹੁਣ ਵੀ ਹੈਗਾ ਜੀ, ਉਹ ਹੁਣ ਵੀ ਹੈਗਾ। ਜਿਵੇਂ ਤੀਆਂ ਨੂੰ ਇਕੱਠਾ ਹੋਣਾ, ਵਰਤਾਂ ਨੂੰ ਇਕੱਠਾ ਹੋਣਾ, ਕੁੜੀਆਂ ਨੂੰ ਦੋ ਟਾਈਮ ਇਕੱਠੀਆਂ ਹੋਣ ਚ ਤੇ ਤੀਆਂ ਨੂੰ ਵੀ ਆਉਂਦੇ, ਕੁੜੀਆਂ ਵਰਤਾਂ ਨੂੰ ਵੀ ਆਉਣੇ। ਹੁਣ ਵਰਤ ਵੀ ਰੱਖਣਾ ਹਟ ਗਿਆ, ਤੀਆਂ ਵੀ ਲੱਗਣੋਂ ਹਟ ਗਿਆ। ਹੁਣ ਪੇਕੇ ਦੇ ਘਰ ਤੂੰ ਜਾਣੇ ਤਾਂ ਮੈਂ ਨਹੀਂ ਹੁੰਦੀ, ਮੈਂ ਜਾਣੇ ਤੁਸੀਂ ਨਹੀਂ ਹੁੰਦੀ।
ਉਹ ਇੱਕ ਬਹਾਨਾ ਹੁੰਦਾ ਸੀ ਸਾਰੇ ਕੁੜੀਆਂ ਦਾ ਪੇਕੇ ਪਿੰਡ ਇਕੱਠੇ ਆਉਣ ਦਾ, ਹਨਾ?
ਦੁੱਖ ਦੇ ਸੁੱਖ ਦੇ ਜੀ, ਹਾਂ, ਜੇ ਕੋਈ ਦੁੱਖ ਸੁੱਖ ਹੋ ਗਿਆ ਤਾਂ ਫਿਰ ਹੁਣ ਇਕੱਠੇ ਹੋ ਸਕਦੇ ਹਾਂ। ਉਹ ਸਾਡਾ ਪੱਕਾ ਬਹਾਨਾ ਹੁੰਦਾ ਸੀਗਾ। ਉਹ ਇੱਕ ਦਿਨ ਵੀ ਤੀਆਂ ਲੰਘਣ ਨਹੀਂ ਦਿੰਦੀਆਂ, ਸਾਰੇ ਪੇਕੇ ਆਉਂਦੀਆਂ, ਵਰਤਾਂ ਨੂੰ ਵੀ ਆਉਂਦੇ, ਤੀਆਂ ਨੂੰ ਵੀ ਆਉਂਦੇ।
ਸਾਰੀਆਂ ਕੁੜੀਆਂ ਪੇਕੇ ਆਉਂਦੀਆਂ ਸੀ। ਹਾਂਜੀ।
ਉਦੋਂ ਸਾਰੀਆਂ ਸਹੇਲੀਆਂ ਆਪਸ ਚ ਮਿਲਦੀਆਂ।
ਹਾਂਜੀ।
ਪਰ ਉਹ ਟਾਈਮ ਨੂੰ ਹੁਣ ਕਹਿੰਦੇ ਵੀ ਮੁੜ ਕੇ ਆਵੇ, ਉਹ ਨਹੀਂ ਆਉਂਦਾ।
ਉਹ ਤਾਂ ਨਹੀਂ ਆਉਣਾ ਜੋ
ਉਹ ਨਹੀਂ ਆਉਂਦਾ। ਨਹੀਂ ਜੀ, ਉਹ ਸਾਰੇ ਰਿਸ਼ਤੇ ਨਾਤੇ ਸਭ ਕੁਝ ਖਤਮ ਹੋ ਗਿਆ, ਪਿਆਰ ਹੀ ਨਹੀਂ ਰਿਹਾ ਕਿਸੇ ਨੂੰ। ਹਾਂਜੀ, ਉਹ ਪਿਆਰ ਨਹੀਂ ਰਿਹਾ ਕਿਸੇ ਨੂੰ। ਪਰ ਅਸੀਂ ਬੜਾ ਅਸੀਂ ਪੈ ਕੇ ਵੀ ਸੋਚਦਾ ਵੀ ਉਹ ਪਿਆਰ ਨਹੀਂ ਹੁਣ ਹੈਗਾ, ਵੀ ਉਹ ਮੁੜ ਕੇ ਉਹ ਵੇਲਾ ਨਹੀਂ ਆਉਂਦਾ। ਉਹ ਵੇਲਾ ਸਾਡਾ ਬਹੁਤ ਵਧੀਆ, ਕਿਸੇ ਨੂੰ ਕੋਈ ਤਕਲੀਫ ਨਹੀਂ ਸੀ, ਕਿਸੇ ਨੂੰ ਕੋਈ ਟੈਨਸ਼ਨ ਨਹੀਂ ਸੀ, ਸਾਰੇ ਕੰਮ ਕਰਦੇ ਤੇ ਹੱਸਦੇ ਤੇ ਖੇਡਦੇ ਤੇ ਕਿਸੇ ਦਾ ਕੁਝ ਦੁਖਦਾ ਨਹੀਂ ਸੀ। ਹੁਣ ਹਰੇਕ ਬੰਦਾ ਟੈਨਸ਼ਨ 'ਚ ਫਸਿਆ ਹੋਇਆ। ਉਦੋਂ ਇਹ ਟਾਈਮ ਬਹੁਤ ਵਧੀਆ ਸੀ।
ਸ਼ਾਇਦ ਇਹੀ ਹੈ ਜੀ, ਘਰ ਆਪਸ 'ਚ ਗੱਲਾਂ ਬਾਤਾਂ ਘਟ ਗਈਆਂ, ਆਪਸ 'ਚ ਇੱਕ ਦੂਜੇ ਨੂੰ ਟਾਈਮ ਦੇਣਾ ਘਟ ਗਿਆ, ਹਨਾ? ਇਹੀ ਕਾਰਨ ਬਿਜ਼ੀ ਲਾਈਫ ਹੋ ਗਈ। ਹਾਂਜੀ, ਕਈਆਂ ਦੀਆਂ ਮਜਬੂਰੀਆਂ ਵੀ ਹੈ, ਕਈ ਬਸ ਉਹ 'ਚ ਪੈ ਗਏ, ਚੱਕਰਾਂ 'ਚ ਪੈ ਗਏ, ਹਨਾ?
ਹੁਣ ਤੁਸੀਂ ਵਿਆਹ ਵੀ ਦੇਖੋ ਜੀ, ਵਿਆਹ ਕੀ ਹੁੰਦੇ, ਪੈਲਸਾਂ 'ਚ ਵਿਆਹ ਹੁੰਦੇ ਨੇ ਤਾਂ ਬੱਚੇ ਕਹਿੰਦੇ ਨੇ ਤੇ 12 ਵਜੇ ਤੇ ਆਨੰਦ ਹੀ ਹੋਣਗੇ, 1 ਵਜੇ ਵਕਤ ਚੱਲਾਂਗੇ, ਸ਼ਾਮ ਨੂੰ ਘਰੇ ਆ ਜਾਓ। ਤੇ ਜਦੋਂ ਸਾਡਾ ਟਾਈਮ ਸੀ ਤਾਂ 4-4 ਦਿਨ ਵਿਆਹਾਂ ਤੇ ਰਹਿੰਦੇ ਹੁੰਦੇ ਸੀ। ਹਾਂ, ਤੇ ਉੱਥੇ ਸਾਰੇ ਇਕੱਠੇ ਹੁੰਦੇ ਤੇ ਹੁਣ 2 ਘੰਟੇ 'ਚ ਕਿੱਥੇ ਕੋਈ ਇਕੱਠਾ ਹੋ ਲੂਗਾ? ਟਾਈਮ ਹੀ ਨਹੀਂ ਹੁਣ ਕਿਸੇ ਕੋਲ ਕੋਈ ਰਿਹਾ। ਉਹ ਸਾਡਾ ਪਿਆਰ ਸਾਨੂੰ ਬੜਾ ਜ਼ਿਆਦਾ ਹੁੰਦਾ, ਪਰ ਉਹ ਸਾਨੂੰ ਨਹੀਂ ਹੁਣ ਸਹੇਲੀਆਂ ਦਾ ਵੀ ਨਹੀਂ ਮਿਲਦਾ, ਬਾਕੀ ਕਿਸੇ ਦਾ ਵੀ ਨਹੀਂ ਮਿਲ ਰਿਹਾ ਉਹ। ਜਿਵੇਂ ਉਹਦੇ ਸਕੇ ਹੁੰਦੇ, ਹੋਰ ਹੁੰਦੇ, ਉਹ ਨਹੀਂ ਹੁਣ ਕਿਸੇ ਨੂੰ ਮਿਲ ਰਿਹਾ।
ਨਹੀਂ, ਮੈਂ ਬਾਹਰ।
ਹਾਂਜੀ, ਤੁਸੀਂ ਵਿਆਹ ਦੀ ਗੱਲ ਕਰੀ ਹੈ ਜੀ, ਤੁਹਾਡੀ ਕਿੰਨੀ ਉਮਰ ਸੀਗੀ ਵਿਆਹ ਟਾਈਮ?
ਮੇਰੀ 19-20 ਸਾਲ ਦੀ ਹੋਣੀ ਜੀ।
ਨਹੀਂ, ਹਜੇ ਨਹੀਂ।
19-20 ਸਾਲ ਸੀਗੀ।
ਹਾਂਜੀ।
ਠੀਕ ਹੈ ਜੀ, ਚਲੋ ਵਧੀਆ।
ਹਜੇ ਨਹੀਂ।
ਹੁਣ ਤਾਂ ਜੀ ਕਾਫੀ ਉਮਰਾਂ
ਹਜੇ ਨਹੀਂ, ਮੈਂ ਕਿਹਾ ਮੈਂ ਥੋੜੀ ਬਿਜ਼ੀ ਹਾਂ।
ਹਾਂਜੀ।
ਹੋਣ ਲੱਗ ਗਏ।
ਮੇਰਾ ਵੀ ਵਿਆਹ ਤਾਂ ਹੀ 19-20 ਚ ਹੀ ਹੋ ਗਿਆ ਸੀ ਮੇਰਾ ਵੀ।
ਅੱਛਾ ਜੀ।
ਤਾਂ ਹੀ ਬੱਚਿਆਂ ਦਾ ਵੀ ਫਿਰ ਮੈਂ ਜਲਦੀ ਕਰ ਲਿਆ, 25ਵੇਂ ਚ ਵਿਆਹ ਲਿਆ ਤੇ ਛੋਟਾ 22ਵੇਂ ਚ ਵਿਆਹ ਲਿਆ।
ਹਾਂਜੀ, ਤਾਂ ਹੀ ਫਿਰ ਬੱਚੇ ਬਰਾਬਰ ਦੇ ਸੀ। ਹਾਂਜੀ। ਹੂੰ। ਹੂੰ। ਚੰਗੀ ਗੱਲ ਵੀ ਸੀਗੀ ਵੈਸੇ,
ਅੱਛਾ, ਜੇ ਹੋਇਆ ਤਾਂ ਮੈਂ ਤੈਨੂੰ
ਚੰਗੀ ਗੱਲ
ਬੱਚੇ ਹੈ ਨਾ ਬਰਾਬਰ ਦੇ ਹੋ ਜਾਂਦੇ ਸੀਗੇ।
ਫੋਨ ਕਰ ਦਾਂਗੀ।
ਹਾਂਜੀ ਹਾਂਜੀ।
ਓਕੇ।
ਬਾਕੀ ਚਲੋ ਸਭ ਦੇ ਅਲੱਗ-ਅਲੱਗ ਹੈ ਐਕਸਪੀਰੀਅੰਸ ਹੈ ਨਾ,
ਅਲੱਗ ਅਲੱਗ।
ਸਾਡੇ ਬੱਚੇ ਲੱਗਦੇ ਨਹੀਂ ਤੇ ਸਾਨੂੰ ਵੀ ਤੁਹਾਡੇ ਇਹ ਬੱਚੇ ਨੇ, ਭੈਣ ਭਾਈ ਸਮਝਦੇ ਹੁੰਦੇ ਅਗਲੇ।
ਅਲੱਗ-ਅਲੱਗ ਲਾਈਫ ਆ। ਹੂੰ।
ਕਈ ਤਾਂ ਕਹਿ ਦਿੰਦੇ ਤੁਹਾਡੇ ਬੱਚੇ ਹਜੇ ਹੈ ਹੀ ਨਹੀਂਗੇ, ਐਵੇਂ ਹੀ ਕਹਿ ਦਿੰਦੇ ਕਿ ਛੋਟੀ ਉਮਰ 'ਚ ਵਿਆਹ ਕੇ ਨਹੀਂ ਛੇਤੀ ਐਵੇਂ ਲੱਗਦਾ।
ਹੂੰ। ਹੂੰ।
ਪਹਿਲੇ ਬੱਚੇ ਬਰਾਬਰ
ਹਾਂਜੀ ਹਾਂਜੀ,
ਜਲਦੀ ਹੋ ਜਾਂਦੇ
ਦੇ ਹੋ ਜਾਂਦੇ।
ਉਦੋਂ ਨਹੀਂ ਐਂ ਹੁੰਦਾ ਸੀਗਾ।
ਸੀਗੇ।
ਹਾਂਜੀ।
ਹਾਂਜੀ। ਹਾਂਜੀ, ਤੁਸੀਂ ਦੱਸੋਗੇ ਜੀ?
ਹੈਲੋ ਜੀ।
ਵੈਸੇ ਤਾਂ ਮੇਰੇ ਪਰਿਵਾਰ 'ਚ ਹੀ ਬਹੁਤ ਵੱਡੀ ਫੈਮਿਲੀ ਸੀ। ਅਸੀਂ ਪੰਜ ਭੈਣਾਂ, ਦੋ ਭਰਾ।
ਹੂੰ ਹੂੰ। ਹੂੰ।
ਘਰੋਂ ਜਾਣ ਦੀ ਜ਼ਰੂਰਤ ਹੀ ਨਹੀਂ ਸੀ ਪੈਂਦੀ, ਕਿਉਂਕਿ ਇੱਕ ਦੂਜੇ ਨੂੰ ਉੱਥੇ ਮਾਰ ਕੁਟਾਈ ਕਰਦੇ ਹੁੰਦੇ ਸੀ।
ਅੱਛਾ, ਬਾਹਰ ਕੁੱਟ ਕਟਾਈ ਦੀ ਲੋੜ ਹੀ ਨਹੀਂ ਸੀਗੀ, ਘਰ ਹੀ ਚਾਅ ਪੂਰਾ ਹੋ ਜਾਂਦਾ ਸੀ।
ਹੱਸਣਾ ਖੇਡਣਾ, ਮੈਂ ਘਰ ਹੀ ਰਹਿੰਦਾ ਸੀ।
ਹੂੰ।
ਪਰ ਇੱਕ ਮੇਰੀ ਮਤਲਬ ਕਿ ਫਰੈਂਡ ਸੀ, ਉਹਦਾ ਨਾਮ ਸੁਰੇਖਾ ਰਾਣੀ ਹੈ ਤੇ ਉਹਦੀ ਮੈਰਿਜ ਮੇਰੀ ਮੈਰਿਜ ਤੋਂ ਬਾਅਦ ਹੋਈ ਸੀ ਤੇ ਉਹਦੇ ਨਾਲ ਮੇਰਾ ਬਹੁਤ ਜ਼ਿਆਦਾ ਪਿਆਰ ਸੀ।
ਹੂੰ। ਹੂੰ ਹੂੰ। ਹੂੰ।
ਤੇ ਮੇਰੀ ਮੈਰਿਜ ਪਹਿਲਾਂ ਹੋ ਗਈ ਤੇ ਉਹਦੀ ਮੈਰਿਜ ਬਾਅਦ 'ਚ ਹੋਈ ਸੀ।
ਅੱਛਾ ਜੀ। ਹੂੰ।
ਤੇ ਇੱਕ ਵਾਰ ਮਤਲਬ ਕਿ ਉਹ ਕਿਤੇ ਮੈਨੂੰ ਮਿਲਣ ਆਈ, ਮੈਂ ਉਹਨੂੰ ਘਰੇ ਮਿਲੀ ਨਹੀਂ। ਤੇ ਇਹ ਆਪ ਮਤਲਬ ਕਿ ਮੇਰੇ ਹਸਬੈਂਡ ਬੰਨੇ ਤੇ ਤੁਰੇ ਜਾਂਦੇ ਸੀ ਤੇ ਮੈਨੂੰ ਕਹਿੰਦੇ ਤੁਸੀਂ ਤਾਂ ਨਹੀਂ ਮਿਲੇ, ਮੈਨੂੰ ਕਹਿੰਦੀ ਭਾਜੀ ਮਿਲੇ ਸੀ।
ਹੂੰ।
ਮੈਂ ਕਿਹਾ ਤੂੰ ਕਿਵੇਂ ਪਹਿਚਾਨਿਆ ਉਹਨਾਂ ਨੂੰ?
ਹੂੰ ਹੂੰ। ਹੂੰ।
ਕਹਿੰਦੇ ਉਹਨਾਂ ਦੇ ਨਾ, ਕਹਿੰਦੇ ਮੈਂ ਉਹਨਾਂ ਦੀ ਅੱਡੀਆਂ ਦੇਖੀਆਂ ਸੀ, ਕਹਿੰਦੇ ਬਹੁਤ ਪਿੰਕ ਪਿੰਕ ਸੀ, ਕਹਿੰਦੇ ਬਸ ਮੈਂ ਪਹਿਚਾਨ ਲਿਆ ਵੀ ਸੋਹੀ ਭਾਈ ਸੀ।
ਹੂੰ। ਅੱਛਾ ਜੀ, ਉਹ ਮਤਲਬ ਕਿੱਦਾਂ ਤੁਸੀਂ ਕੋਈ ਗੱਲ ਕਰੀ ਸੀ ਇੱਦਾਂ?
ਵੀ ਕੀਤੀ ਗੱਲ ਉਹਨਾਂ ਨਾਲ।
ਹੂੰ।
ਉਹਨਾਂ ਨੇ ਵੇਖੀਆਂ ਸੀ।
ਅੱਛਾ ਜੀ। ਹੂੰ।
ਹਾਂ, ਕਹਿੰਦੇ ਬਸ ਭਾਜੀ ਨੂੰ ਕਹਿੰਦੇ ਅੱਡੀਆਂ ਉਹਨਾਂ ਦੀਆਂ, ਕਹਿੰਦੇ ਵੈਸੇ ਮੈਨੂੰ ਚਿਹਰਾ ਤਾਂ ਯਾਦ ਨਹੀਂ ਸੀ, ਕਹਿੰਦੇ ਜਦੋਂ ਮੈਂ ਉਹਨਾਂ ਦੀ ਅੱਡੀਆਂ ਦੇਖਿਆ, ਉਹਨਾਂ ਦੇ ਚੱਪਲ ਪਾਈ ਹੋਈ ਸੀ, ਕਹਿੰਦੇ ਉਹਨਾਂ ਦੀ ਕਹਿੰਦੇ ਅੱਡੀਆਂ ਬਹੁਤ ਪਿੰਕ ਪਿੰਕ ਸੀ, ਕਹਿੰਦੇ ਮੈਂ ਪਹਿਚਾਨ ਲਿਆ ਵੀ ਸੋਹੀ ਨੇ।
ਹੂੰ। ਹੂੰ। ਅੱਛਾ, ਅੱਡੀਆਂ ਤੋਂ ਪਛਾਣ ਲਿਆ ਭਾਜੀ ਨੂੰ ਹੈਂ।
ਕਹਿੰਦੇ ਫਿਰ ਮੈਂ ਬੁਲਾਇਆ ਉਹਨਾਂ ਨੂੰ।
ਹੂੰ।
ਤੇ ਇਹ ਹੈ ਮੇਰੇ ਮਤਲਬ ਕਿ ਮੈਰਿਜ ਤੋਂ ਪਹਿਲਾਂ ਦੀ ਗੱਲ। ਮੈਂ ਹੈਗੀ ਪਟਿਆਲੇ ਦੀ ਰਹਿਣ ਵਾਲੀ, ਸਨੌਰ ਮੇਰਾ ਪਿੰਡ ਆ।
ਅੱਛਾ ਜੀ। ਹੂੰ। ਹੂੰ।
ਤੇ ਉਹ ਮੈਂ ਮਤਲਬ ਕਿ ਸੰਨ 84 ਦੇ ਵਿੱਚ ਵੱਡੇ ਵੀਰ ਜੀ ਪਟਿਆਲੇ ਆ ਗਏ ਸੀ, ਮੈਂ ਨਾਲ ਹੀ ਆ ਗਈ ਸੀ ਉਹਨਾਂ ਦੇ, ਸਾਰੇ ਪਰਿਵਾਰ ਨਾਲ ਹੀ ਆ ਗਿਆ ਸੀ।
ਹੂੰ।
ਤੇ ਉਹ ਸਨੌਰ ਤੋਂ ਮਿਲਣ ਵਾਸਤੇ ਆਈ ਸੀ ਮੈਨੂੰ, ਤੇ ਮੈਂ ਮਿਲੀ ਨਹੀਂ ਬਾਈ ਚਾਂਸ।
ਹੂੰ।
ਤੇ ਕਹਿੰਦੀ ਫਿਰ ਮੈਂ ਉਹਨਾਂ ਨੂੰ ਕਹਿੰਦੇ ਵੀ ਬੋਲਿਆ, ਸਤਿ ਸ਼੍ਰੀ ਅਕਾਲ ਬੁਲਾਈ, ਤੇ ਕਹਿੰਦੇ ਵੀ ਹਾਂ, ਕਹਿੰਦੇ ਵੀ ਜਿਹੜੇ ਮੇਰੇ ਹਸਬੈਂਡ ਦੀ ਸਿਸਟਰ ਹੈ ਨਾ, ਮੇਰੀ ਨਨਾਣ ਹੈ, ਉਹ ਵੀ ਬਿਲਕੁਲ ਵੱਡੀ ਨਦੀ ਪੈਂਦੀ ਹੈ ਪਟਿਆਲੇ ਦੇ ਨਾਲ, ਉਹ ਬਿਲਕੁਲ ਮੇਰੀ ਨਨਾਣ ਦੇ, ਮੇਰਾ ਘਰ ਤੇ ਮੇਰੇ ਨਨਾਣ ਦੇ ਘਰ ਥੋੜ੍ਹੀ ਦੂਰ ਤੇ ਸੀ।
ਹੂੰ ਹੂੰ। ਹੂੰ। ਹੂੰ।
ਮੇਰੇ ਨਨਾਣ ਨੇ ਹੀ ਮੇਰਾ ਰਿਸ਼ਤਾ ਕਰਾਇਆ ਸੀ।
ਹੂੰ।
ਤੇ ਉਹ ਇਹਨਾਂ ਦਾ ਆਉਣਾ ਜਾਣਾ ਰਹਿੰਦਾ ਹੀ ਸੀ ਉੱਥੇ, ਮੈਂ ਹਫ਼ਤੇ ਬਾਅਦ 15 ਦਿਨਾਂ ਬਾਅਦ ਚਲੇ ਜਾਣਾ ਜੋਬ ਤੋਂ ਬਾਅਦ।
ਹੂੰ। ਹੂੰ।
ਤੇ ਮਤਲਬ ਕਿ ਫਿਰ ਮਤਲਬ ਕਿ ਉਸ ਤੋਂ ਬਾਅਦ ਅਸੀਂ ਇੱਦਾਂ ਦੀਆਂ ਵਿਛੜੀਆਂ, ਉਹਦਾ ਫਰੀਦਕੋਟ ਵਿਆਹ ਹੋ ਗਿਆ ਤੇ ਪਿੰਡ ਵੀ ਛੱਡਿਆ ਗਿਆ।
ਹੂੰ। ਹੂੰ ਹੂੰ। ਹੂੰ।
ਪਿੰਡ ਛੱਡਣ ਤੋਂ ਬਾਅਦ ਮਤਲਬ ਕਿ ਮੈਨੂੰ ਬਹੁਤ ਯਾਦ ਆਇਆ ਕਰੇ ਉਹਦੀ।
ਹੁਣ ਤੁਸੀਂ ਗੱਲਬਾਤ ਮਤਲਬ ਤੁਸੀਂ ਟੱਚ 'ਚ ਹੈ ਨਹੀਂ ਹੈ ਕੋਈ ਫੋਨ ਨੰਬਰ?
ਟੱਚ 'ਚ ਹੁਣ ਸੁਣੋ, ਬਹੁਤ ਦੇਰ ਤੋਂ ਬਾਅਦ ਟੱਚ 'ਚ ਆਈ ਫਿਰ ਮੈਂ ਉਹਦੇ ਨਾਲ।
ਅੱਛਾ।
ਫਿਰ ਮੈਂ ਆਪਦੀ ਜਦੋਂ ਮੈਂ ਬਠਿੰਡੇ ਵਿਆਹੀ ਗਈ, ਜਦੋਂ ਮੈਂ ਮਤਲਬ ਕਿ ਪਿੰਡ ਜਾਣਾ, ਮੈਂ ਆਖਣਾ, ਮੈਂ ਮੰਮੀ ਆਪਣੀ ਬੀਬੀ ਕਹਿੰਦੇ ਸੀ, ਬੀਬੀ, ਮੈਂ ਕਿਹਾ ਸੁਰੇਖਾ ਦਾ ਕੋਈ ਪਤਾ ਲੱਗਿਆ?
ਹੂੰ।
ਕਹਿੰਦੇ ਨਹੀਂ, ਕਹਿੰਦੇ ਵੀ ਉਹਦੇ ਮਤਲਬ ਕਿ ਪਿਓ ਉਹਦਾ ਮਰ ਗਿਆ ਸੀ ਤੇ ਮਾਂ ਉਹਦੀ ਕਹਿੰਦੇ ਵੀ ਲੁਧਿਆਣੇ ਚਲੀ ਗਈ ਦੂਜੀ ਗੁੜੀਆ ਕੋਲੇ, ਤੇ ਕਹਿੰਦੇ ਉਹਨਾਂ ਦਾ ਤਾਂ ਕਹਿੰਦੇ ਪਰਿਵਾਰ ਹੀ ਕਹਿੰਦੇ ਵਿਛੜ ਗਿਆ।
ਹੂੰ।
ਤੇ ਉਹ ਫਰੀਦਕੋਟ ਵਿਆਹੀ ਗਈ ਸੀ।
ਹੂੰ। ਪਰ ਤੁਸੀਂ ਜਦ ਵੀ ਜਾਂਦੇ ਹੋਣੇ ਪੇਕੇ ਪੁੱਛਦੇ ਜ਼ਰੂਰ ਹੋਣੇ।
ਹਾਂ, ਪੇਕੇ ਮੈਂ ਪੁੱਛਦੀ ਬਹੁਤ ਸੀ। ਮੈਨੂੰ ਨਾ ਏਦਾਂ ਹੁੰਦਾ ਸੀ ਵੀ ਮੈਨੂੰ ਮਿਲਦੀ ਨਹੀਂ ਗੀ, ਪਤਾ ਨਹੀਂ ਕੀ ਆ ਵੀ ਨਹੀਂ ਮਿਲਦੀ, ਮੈਨੂੰ ਨਹੀਂ ਮਿਲਦੀ।
ਕਿਤੋਂ ਪਤਾ ਲੱਗ ਜਵੇ ਉਹਦਾ। ਹੂੰ।
ਮੈਨੂੰ ਬਹੁਤ ਉਹਦੇ ਤੋਂ ਬਹੁਤ ਉਹ ਹੁੰਦਾ ਸੀ। ਮੈਂ ਜਦੋਂ ਮੈਂ ਕਿਸੇ ਨੂੰ ਮਿਲਣਾ, ਮੈਨੂੰ ਸੁਰੇਖਾ ਦਾ ਨੰਬਰ ਦੇ ਦਿਓ, ਮੈਨੂੰ ਸੁਰੇਖਾ ਦਾ, ਮੈਂ ਸੁਰੇਖਾ ਨੂੰ ਮਿਲਣਾ।
ਹੂੰ।
ਤੇ ਹੈ ਉਹ ਫਿਰੋਜ਼ਪੁਰ ਵਿਆਹੀ ਹੋਈ ਸੀ।
ਅੱਛਾ। ਅੱਛਾ, ਫਿਰ ਕਿਹੜੇ ਫਰਿਸ਼ਤੇ ਨੇ ਮਿਲਾਇਆ ਤੁਹਾਨੂੰ?
ਤੇ ਰਿਸ਼ਤੇ <laughs> ਮੇਰਾ ਛੋਟਾ ਬ੍ਰਦਰ ਕਿਤੇ ਗਿਆ ਹੋਊਗਾ ਸਨੌਰ ਪਿੰਡ ਸਾਡੇ, ਤੇ ਉਹਦਾ ਇੱਕ ਦੋਸਤ ਸੀ, ਮਤਲਬ ਕਿ ਉਹਨਾਂ ਦੇ ਗੁਆਂਢ ਚੋਂ ਹੀ, ਤੇ ਕਹਿੰਦੇ ਯਾਰ ਤੈਨੂੰ ਸੁਰੇਖਾ ਦੇ ਕਹਿੰਦੇ ਘਰ ਦਾ ਨੰਬਰ ਪਤਾ ਵੀ ਉਹ ਮੈਨੂੰ ਨੰਬਰ ਦੇ ਦੋ।
ਹੂੰ ਹੂੰ।
ਉਹਨਾਂ ਨੇ ਉਹਦੀ, ਹਾਂਜੀ, ਉਹ ਨੰਬਰ ਪੁੱਛਦੀ ਸੀ ਮੈਂ, ਉਹਨਾਂ ਨੇ ਉਹਦੀ ਵੱਡੀ ਭੈਣ ਦਾ ਨੰਬਰ ਦੇ ਤਾ।
ਕਿਉਂਕਿ ਉਹਨਾਂ ਨੂੰ ਵੀ ਹੋਣਾ ਵੀ ਹਰ ਵਾਰ ਪੁੱਛਦੇ ਹੋ ਤੁਸੀਂ। ਹੂੰ।
ਮੈਂ ਉਹਦੀ ਵੱਡੀ ਭੈਣ ਨਾਲ ਗੱਲ ਕੀਤੀ, ਮੈਂ ਕਿਹਾ ਵੀ ਤੂੰ, ਮੈਂ ਕਿਹਾ ਵੀ ਫਲਾਣੀ ਬੋਲਦੀ ਹੈ? ਕਹਿੰਦੀ ਹਾਂਜੀ। ਕਹਿੰਦੀ, ਮੈਂ ਕਿਹਾ ਵੀ ਸੁਰੇਖਾ ਕਿੱਥੇ ਆ? ਤੇ ਕਹਿੰਦੀ ਵੀ ਮੈਂ ਉਹਦਾ ਨੰਬਰ ਭੇਜਦੀ ਆ ਤੈਨੂੰ।
ਹੂੰ।
ਤੇ ਉਹਦੇ ਨਾਲ ਮੈਂ ਗੱਲ ਕੀਤੀ, ਮੈਨੂੰ ਲੱਗਦਾ ਵੀ ਮੈਂ ਸਾਰੇ ਮੇਰੇ ਰੋਗ ਟੁੱਟ ਗਏ ਸੀ ਉਹਦੇ ਨਾਲ ਗੱਲ ਕਰਕੇ।
ਅੱਛਾ, ਫਿਰ ਰੋਏ?
ਹਾਂ, ਮੈਂ ਰੋਈ ਵੀ ਬਹੁਤ ਜ਼ਿਆਦਾ, ਰੋਈ ਵੀ ਬਹੁਤ ਜ਼ਿਆਦਾ ਮੈਂ, ਮਤਲਬ ਕਿ ਮੈਨੂੰ ਮਿਲੀ ਵੀ ਉਹ 15-20 ਸਾਲਾਂ ਤੋਂ ਮਿਲੀ ਸੀ, ਮਤਲਬ ਕਿ ਰੋਈ ਵੀ ਬਹੁਤ।
ਰੋਏ ਹੋਣੇ। ਹੂੰ। ਹੂੰ। ਹੂੰ।
ਹੁਣ ਟੱਚ 'ਚ ਹੈਗੇ ਆ ਤੇ ਮਿਲੇ ਹੈ ਨਹੀਂ, ਅਜੇ ਵੀ ਨਹੀਂ ਮਿਲੇ ਆਪਸ 'ਚ।
ਚਲੋ, ਬਹੁਤ ਵਧੀਆ ਗੱਲ ਹੈ ਜੀ। ਹੂੰ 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 ਫੋਨ ਤੇ ਗੱਲ ਹੋ ਰਹੀ ਹੈ ਅਜੇ ਵੀ।
ਫੋਨ ਤੇ ਗੱਲ ਹੋਈ।
ਹੁਣ ਜਦ ਜਾਓਗੇ ਤਾਂ ਸਪੈਸ਼ਲ ਟਾਈਮ ਰੱਖਿਓ ਤੇ ਜ਼ਰੂਰ ਮਿਲਿਓ, ਹੈ ਨਾ?
ਹਾਂ, ਸਪੈਸ਼ਲ ਟਾਈਮ ਕੱਢ ਕੇ ਮਿਲ ਕੇ ਆਉਂਗੇ। ਹਾਂਜੀ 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 ਹਾਂਜੀ।
ਹਾਂ, ਜ਼ਰੂਰ ਮਿਲ ਕੇ ਆਇਓ ਜੀ। ਬਹੁਤ ਵਧੀਆ ਲੱਗਿਆ ਜੀ ਸੁਣ ਕੇ।
ਤੇ ਉਹ ਫਰੈਂਡ ਮੈਨੂੰ ਨਹੀਂ ਭੁੱਲਦੀ ਗੀ।
ਚਲੋ, ਫਿਰ ਤਾਂ ਮਿਲਣਾ ਬਣਦਾ, ਜ਼ਰੂਰ ਮਿਲ ਕੇ ਆਇਓ।
ਤੇ ਮੈਨੂੰ ਤਾਂ ਏਦਾਂ ਲੱਗਦੀ ਸੀ ਵੀ ਉਹ ਜਿਵੇਂ ਮਰ ਗਈ ਹੁੰਦੀ ਹੈ ਕਿਤੇ।
ਆਏ ਹਾਏ ਹਾਏ।
ਹੂੰ, ਤਾਂ ਹੀ ਮੈਂ ਕਹਿੰਦੀ ਆ ਨਾ, ਜਦੋਂ ਮਿਲੇ ਹੋਣੇ ਖੁਸ਼ੀ ਕਿੰਨੀ ਹੋਈ ਹੋਣੀ ਤੁਹਾਨੂੰ।
ਹਾਂਜੀ
ਉਹ ਟਾਈਮ ਹੁੰਦਾ ਨਾ, ਕਹਿੰਦੇ ਜਦੋਂ ਅੱਖਾਂ ਦੇ ਵਿੱਚ ਹੰਝੂ ਵੀ ਆਉਂਦੇ ਤੇ ਖੁਸ਼ੀ ਵੀ, ਇਹ ਉਹ ਪਲ ਹੁੰਦੇ ਨੇ ਇਹੋ ਜਿਹਾ ਟਾਈਮ।
ਹਾਂਜੀ ਹਾਂਜੀ ਹਾਂਜੀ। ਤੇ ਫਿਰ ਮੈਂ ਉਹਦੇ ਨਾਲ ਪਹਿਲਾਂ ਤਾਂ ਦੂਜੀ ਗੱਲ ਫੋਨ ਤੇ ਮੈਂ ਦੂਜੀ ਗੱਲ ਕੀਤੀ, ਤੇ ਉਸ ਤੋਂ ਬਾਅਦ ਮੈਂ ਕਿਹਾ ਵੀ ਮੈਂ ਤੇਰੀ ਸ਼ਕਲ ਦੇਖਣੀ ਹੈ।
ਹੂੰ।
ਫਿਰ ਉਹਦੀ ਵੀਡੀਓ ਕਾਲ ਤੇ ਮੈਂ ਜਦੋਂ ਮੈਂ ਕਾਲ ਕੀਤੀ ਨਾ, ਮਤਲਬ ਕਿ ਉਹ ਵੀ ਰੋਈ, ਮੈਂ ਵੀ ਬਹੁਤ ਰੋਈ।
ਅੱਛਾ ਜੀ, ਫਿਰ ਉਵੇਂ ਉਵੇਂ ਦੇ ਹੀ ਲੱਗੇ।
ਤੇ ਉਸ ਤੋਂ ਬਾਅਦ ਮਤਲਬ ਕਿ ਉਹ ਮਿਲਣ ਤੋਂ ਬਾਅਦ ਮੇਰੇ ਮਨ ਦੀ ਬਿਲਕੁਲ ਹੀ ਤ੍ਰਿਸ਼ਨਾ ਖਤਮ ਹੋ ਗਈ ਵੀ ਮੈਨੂੰ ਮਿਲ ਗਿਆ।
ਹੂੰ। ਹੂੰ। ਖਤਮ ਹੋ ਗਈ, ਹਾਂ। ਚਲੋ।
ਫਿਰ ਮਤਲਬ ਕਿ ਇਹ ਆ ਵੀ ਇਹ ਮਨ 'ਚ ਹੈਗਾ ਵੀ ਮਿਲ ਕੇ ਆਉਂਗੀ ਉਹਨੂੰ।
ਮਿਲ ਗਈ, ਇਹੀ ਪਿਆਰ ਹੈ ਜੀ, ਇਹੀ ਤੁਸੀਂ ਦਿਲ ਤੋਂ ਯਾਦ ਕਰਦੇ ਤੇ ਰੱਬ ਨੇ ਵੀ ਕਿਤੇ ਨਾ ਕਿਤੇ ਮੇਲ ਕਰਾਉਣੇ ਹੀ ਸੀਗੇ ਤੁਹਾਡੇ।
ਹਾਂਜੀ ਹਾਂਜੀ, ਕਿਉਂਕਿ ਮੇਰੇ ਹਸਬੈਂਡ ਹੈ ਨੀ ਗੇ, ਉਹ 3 ਸਾਲ ਦੇ, ਮੇਰਾ ਛੋਟਾ ਬੱਚਾ 3 ਸਾਲਾਂ ਦਾ ਸੀ, ਵੱਡਾ 4.5 ਸਾਲਾਂ ਦਾ ਜਦੋਂ ਪੂਰੇ ਹੋਏ ਵੇ ਆ। ਮੈਂ ਉਹਨਾਂ ਦੀ ਜੋਬ ਕੀਤੀ ਆ ਤੇ 28 ਸਾਲ ਦੀ ਜੋਬ ਕਰਕੇ ਮੈਂ ਇੱਥੇ ਆਈ ਹਾਂ।
ਹੂੰ। ਹੂੰ।
3 ਸਾਲ ਦੀ ਹੋ ਗਏ ਮੈਨੂੰ ਰਿਟਾਇਰ ਹੋਈ ਨੂੰ।
ਹੂੰ। ਹੂੰ।
ਪਰ ਇਹ ਉਹਨਾਂ ਦੇ ਵਿੱਚ ਮਤਲਬ ਕਿ ਮਿਲ ਨਹੀਂ ਹੋਇਆ ਸਾਡੇ ਤੋਂ,
ਹੂੰ।
ਤੇ ਹੁਣ ਮਿਲੂੰਗੀ।
ਹੁਣ ਮਿਲੂ ਜਦੋਂ ਲਿਖਿਆ ਸੀਗਾ।
ਹਾਂਜੀ ਹਾਂਜੀ। ਬਸ ਇਹੋ ਮੇਰੀ ਬਸ ਸਭ ਤੋਂ ਜਿਹੜੀ ਫਰੈਂਡ ਹੈ ਨਾ, ਬੈਸਟ ਫਰੈਂਡ, ਬਸ ਉਹੀ ਹੈ।
ਬੈਸਟ ਫਰੈਂਡ ਆ ਤੁਹਾਡੀ। ਹੂੰ।
ਮੈਂ ਦਫ਼ਤਰ 'ਚ ਬਹੁਤ ਸੀ, ਉਹਨਾਂ ਦੀ ਵੀ ਯਾਦ ਬਹੁਤ ਆਉਂਦੀ ਆ, ਤੇ ਉਹਨਾਂ ਨਾਲ ਟੱਚ ਹੈਗੇ ਆ ਫੋਨ ਤੇ, ਪਰ ਉਹ ਨਹੀਂ ਭੁੱਲਦੀ ਮੈਨੂੰ, ਤੇ ਨਾ ਹੀ ਭੁੱਲਣੀ ਆ ਮੈਂ ਮਰਦੇ ਦਮ ਤੱਕ ਨਹੀਂ ਭੁੱਲਦੀ।
ਹੂੰ। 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 ਹਾਂਜੀ। ਹੂੰ। ਜ਼ਰੂਰ ਮਿਲ ਕੇ ਆਇਓ ਜੀ ਹੁਣ ਇਸ ਵਾਰ, ਬਾਕੀ ਕੰਮ ਬਾਅਦ ਚ ਕਰਨੇ, ਉਹਨੂੰ ਜ਼ਰੂਰ ਮਿਲ ਕੇ ਆਉਣਾ ਤੁਸੀਂ।
<laughs> ਹਾਂਜੀ ਹਾਂਜੀ, ਹੁਣ ਮੈਂ ਜ਼ਰੂਰ ਭੁੱਲ ਕੇ ਆਉਂਗੀ, <laughs> ਮਿਲ ਕੇ ਆਉਂਗੀ।
ਹਾਂਜੀ, ਜ਼ਰੂਰ ਜੀ ਜ਼ਰੂਰ, ਸਾਡੇ ਸਾਰਿਆਂ ਵੱਲੋਂ ਰਿਕੁਐਸਟ ਹੈ ਇਹ, ਹੈ ਨਾ,
ਹਾਂਜੀ ਹਾਂਜੀ, ਚਲੋ <laughs> ਠੀਕ ਹੈ ਜੀ।
ਹਾਂਜੀ ਹਾਂਜੀ, ਹਨਾ, ਜ਼ਰੂਰ ਮਿਲਣਾ ਚਾਹੀਦਾ।
ਨਾਲੇ ਜਿਹਦੇ
ਮਿਲਣਾ ਚਾਹੀਦਾ ਹੈ ਜੀ।
ਨਹੀਂ, ਸਹੇਲੀਆਂ ਤਾਂ ਬਚਪਨ ਦੀਆਂ ਬਹੁਤ ਜ਼ਿਆਦਾ ਸੀਗੀਆਂ, ਪਰ ਜਦੋਂ ਵਿਆਹੇ ਗਏ ਉਦੋਂ ਬਾਅਦ ਟੱਚ 'ਚ ਕੋਈ ਵੀ ਨਹੀਂ ਆਈਗੀ।
ਚ ਮਨ ਦੀ।
ਹੂੰ।
ਫਿਰ ਜਦੋਂ ਸਾਲ ਬਾਅਦ ਕਿਤੇ ਉੱਥੇ ਕੋਈ ਫੰਕਸ਼ਨ ਹੁੰਦਾ, ਇਕੱਠੇ ਹੁੰਦੇ ਆ, ਉਦੋਂ ਕੋਈ ਨਾ ਕੋਈ ਮਿਲਦਾ ਆ।
ਮਿਲ ਜਾਂਦੀ ਹੈ, ਹਾਂ।
ਹਾਂਜੀ, ਜਾਣੀ
ਅਬ ਤੁਹਾਡੇ ਟਾਈਮ ਇਹ ਸੀ ਨਾ ਜੀ, ਫੋਨ ਨਹੀਂ ਹੁੰਦੇ ਸੀ, ਹੁਣ ਫੋਨ ਇੱਕ ਇਹੋ ਜਿਹਾ ਜ਼ਰੀਆ ਹੋ ਗਿਆ ਕਿ ਬੰਦਾ ਕਿਤੇ ਵੀ ਬੈਠਾ ਆ ਟੱਚ 'ਚ ਹੈਗਾ ਆ, ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਕਲਾਸ ਫੈਲੋ ਤਾਂ ਕੋਈ ਨਹੀਂ, ਕਦੇ ਨਹੀਂ ਮਿਲੀਗੀ।
ਕਦੇ ਵੀ ਨਹੀਂ ਮਿਲੇ ਹੈਗੇ।
ਹਾਂਜੀ, ਨਹੀਂ, ਕਦੇ ਵੀ ਨਹੀਂ ਮਿਲੀ ਕੋਈ।
ਠੀਕ ਹੈ ਜੀ।
ਤੇ ਹੁਣ ਸਹੁਰੇ ਪਰਿਵਾਰ ਦੇ ਵਿੱਚ ਹੈ ਤਾਂ ਨੂੰਹਾਂ ਹੀ ਲੱਗਦੀਆਂ, ਉਹ ਸਹੇਲੀਆਂ ਤੋਂ ਵੱਧ ਕੇ ਹੋਈਆਂ ਵੀਆਂ। ਦੁੱਖ ਸੁੱਖ ਸਾਰਾ ਅਸੀਂ ਆਪਸ ਵਿੱਚ ਕਰਦੇ ਹਾਂ।
ਠੀਕ ਹੈ ਜੀ, ਚਲੋ ਧੰਨਵਾਦ ਜੀ।
ਕਦੇ ਹੱਸ ਵੇ ਮਨਾ, ਕਦੇ ਖੇਡ ਵੇ ਮਨਾ, ਇਸ ਦੁਨੀਆ ਤੇ ਆਉਣਾ ਨੀ ਫੇਰ ਵੇ ਮਨਾ, ਇਸ ਜੱਗ ਤੇ ਨੀ ਆਉਣਾ ਫੇਰ ਵੇ ਮਨਾ।
ਕਦੇ
ਹੱਸ ਵੇ ਮਨਾ,
ਕਦੇ ਖੇਡ ਵੇ ਮਨਾ,
ਇਹ ਜੱਗ ਚਰਖੇ ਵਾਲਾ ਗੇੜ ਵੇ ਮਨਾ, ਇਹ ਜੱਗ ਚਰਖੇ ਵਾਲਾ ਗੇੜ ਵੇ ਮਨਾ, ਇਹ ਜੱਗ ਚਰਖੇ ਵਾਲਾ ਗੇੜ ਵੇ ਮਨਾ,
ਇਹ ਜੱਗ ਚਰਖੇ ਗੇੜ ਵੇ ਮਨਾ।
ਚਲੋ ਪਾਓ।
ਦੂਰੀ ਨੀ ਇਹ ਦਿਨ ਸ਼ਗਨਾਂ ਦੇ, ਨੱਚ ਨੱਚ ਹੋ ਜਾ ਦੂਰੀ ਨੀ ਇਹ ਨੱਚ ਨੱਚ ਹੋ ਜਾ ਦੂਰੀ ਨੀ ਇਹ ਦਿਨ ਸ਼ਗਨਾਂ ਦੇ, ਨੱਚ ਨੱਚ ਹੋ ਜਾ ਦੂਰੀ ਨੀ ਇਹ ਦਿਨ ਸ਼ਗਨਾਂ ਦੇ,
ਦਿਨ ਸ਼ਗਨਾਂ ਦੇ, ਨੱਚ
ਨੱਚ ਨੱਚ ਹੋ ਜਾ ਦੂਰੀ ਨੀ ਇਹ ਦਿਨ ਸ਼ਗਨਾਂ ਦੇ, ਇਹ ਦਿਨ ਸ਼ਗਨਾਂ ਦੇ, ਰੋਜ਼ ਰੋਜ਼ ਨੀ ਆਉਣੇ ਨੀ ਇਹ ਦਿਨ ਸ਼ਗਨਾਂ ਦੇ।
ਰੋਜ਼ ਰੋਜ਼ ਨੀ ਆਉਣੇ ਨੀ ਇਹ ਦਿਨ ਸ਼ਗਨਾਂ ਦੇ, ਰੋਜ਼ ਰੋਜ਼ ਨੀ ਆਉਣੇ ਨੀ ਇਹ ਦਿਨ ਸ਼ਗਨਾਂ ਦੇ, ਰੋਜ਼ ਰੋਜ਼ ਨੀ ਆਉਣੇ ਨੀ ਇਹ ਦਿਨ ਸ਼ਗਨਾਂ ਦੇ, ਰੋਜ਼ ਰੋਜ਼ ਨੀ ਆਉਣੇ ਨੀ ਇਹ ਦਿਨ ਸ਼ਗਨਾਂ ਦੇ, ਰੋਜ਼ ਰੋਜ਼ ਨੀ ਆਉਣੇ।
ਇੱਕ ਖੰਡ ਦੀ
ਚਾਹ ਦੀ ਪੁੜੀ,
ਆਪਾਂ ਦੋਵੇਂ
ਨੱਚੀਏ,
ਚਾਚੇ ਤਾਏ ਦੀ ਕੁੜੀ, ਆਪਾਂ ਦੋਨੋਂ
ਨੱਚੀਏ, ਚਾਚੇ ਤਾਏ ਦੀ ਕੁੜੀ,
ਆਪਾਂ ਦੋਨੋਂ ਨੱਚੀਏ, ਚਾਚੇ ਤਾਏ ਦੀ ਕੁੜੀ,
ਆਪਾਂ ਦੋਵੇਂ ਨੱਚੀਏ, ਤਾਏ ਚਾਚੇ ਦੀ ਕੁੜੀ।
ਭੈਣਾਂ ਭੈਣਾਂ ਕਦੇ ਨਾ ਲੜੀਆਂ, ਭੈਣਾਂ ਭੈਣਾਂ ਕਦੇ ਨਾ ਲੜੀਆਂ, ਸਾਡੂ ਮਰ ਗਏ
ਕਹਿ ਕੇ ਕੋਲਾਂ ਬੋਲਦੀਆਂ,
ਵਿੱਚ ਬਾਗਾਂ ਦੇ ਰਹਿ ਕੇ ਕੋਲਾਂ ਵਿੱਚ ਬਾਗਾਂ ਦੇ ਬਹਿ ਕੇ
ਬੋਲਦੀਆਂ, ਕੋਲਾਂ ਬੋਲਦੀਆਂ, ਵਿੱਚ ਬਾਗਾਂ ਦੇ ਬਹਿ ਕੇ ਕੋਲਾਂ ਬੋਲਦੀਆਂ,
ਵਿੱਚ ਬਾਗਾਂ ਦੇ ਰਹਿ ਕੇ
ਕੋਲਾਂ ਬੋਲਦੀਆਂ।
ਕਹਿੰਦੇ ਸੱਸਾਂ ਬੁਰੀਆਂ ਸੱਸਾਂ ਹੁੰਦੀਆਂ
ਧਰਮ ਦੀਆਂ ਮਾਵਾਂ,
ਨਾਲੇ ਸੱਸਾਂ ਪੁੱਤ ਦਿੰਦੀਆਂ, ਨਾਲੇ ਦਿੰਦੀਆਂ ਰਹਿਣੀ ਨੂੰ ਥਾਵਾਂ, ਨਾਲੇ ਸੱਸਾਂ ਪੁੱਤ ਦਿੰਦੀਆਂ, ਨਾਲੇ ਦਿੰਦੀਆਂ ਰਹਿਣੀ ਨੂੰ ਥਾਵਾਂ, ਨਾਲੇ ਸੱਸਾਂ ਪੁੱਤ ਦਿੰਦੀਆਂ, ਨਾਲੇ ਦਿੰਦੀਆਂ ਰਹਿਣੀ ਨੂੰ ਥਾਵਾਂ, ਨਾਲੇ ਸੱਸਾਂ
ਚੁਬਾਰੇ ਦੀਆਂ ਰੰਗਲੀਆਂ ਬਾਰੀਆਂ, ਰੰਗਲੇ ਚੁਬਾਰੇ ਦੀਆਂ ਰੰਗਲੀਆਂ ਬਾਰੀਆਂ, ਪੁੱਤ ਨੇ ਪਿਆਰੇ ਨੋਹਾਂ ਪੁੱਤਾਂ ਤੋਂ ਵੀ ਪਿਆਰੀਆਂ,
ਪੁੱਤ ਨੇ ਪਿਆਰੇ ਨੋਹਾਂ ਪੁੱਤਾਂ ਤੋਂ ਵੀ ਪਿਆਰੀਆਂ,
ਪੁੱਤ ਨੇ ਪਿਆਰੇ ਨੋਹਾਂ ਪੁੱਤਾਂ ਤੋਂ ਵੀ ਪਿਆਰੀਆਂ, ਪੁੱਤ ਨੇ ਪਿਆਰੇ ਨੋਹਾਂ ਪੁੱਤਾਂ ਤੋਂ ਵੀ ਪਿਆਰੀਆਂ, ਪੁੱਤ ਨੇ ਪਿਆਰੇ ਨੋਹਾਂ ਪੁੱਤਾਂ ਤੋਂ ਵੀ ਪਿਆਰੀਆਂ।
ਮੇਰੀਏ, ਤੂੰ ਤਾਂ ਮੇਰੇ
ਘਰ ਦਾ ਸ਼ਿੰਗਾਰ ਧੀਏ ਮੇਰੀਏ, ਤੂੰ ਤਾਂ ਮੇਰੇ ਘਰ ਦਾ ਸ਼ਿੰਗਾਰ
ਧੀਏ ਮੇਰੀਏ,
ਤੂੰ ਤਾਂ ਮੇਰੇ ਘਰ ਦਾ ਸ਼ਿੰਗਾਰ ਧੀਏ ਮੇਰੀਏ, ਤੂੰ ਤਾਂ ਮੇਰੇ ਘਰ ਦਾ ਸ਼ਿੰਗਾਰ ਨੌਹੇ ਮੇਰੀਏ, ਤੂੰ ਤਾਂ
ਮੇਰੇ ਘਰ ਦਾ।
ਮਾਵਾਂ ਧੀਆਂ ਕੱਪੜੇ ਧੋਂਦੀਆਂ,
ਉਹ ਵੀ ਚੜ੍ਹ ਗਈ ਛੱਤੇ, ਸੂਟ ਮੇਰੇ ਹਾਣ ਦੀ, ਮੇਰਾ ਜੇਠ ਪੂਣੀਆਂ ਕੱਤੇ, ਜੇਠ ਪੂਣੀਆਂ ਕੱਤੇ, ਵੇਖਿਓ ਨੀ ਮੇਰੇ ਹਾਣ ਦੀ,
ਮੇਰਾ ਜੇਠ ਪੂਣੀਆਂ ਕੱਤੇ।
ਬੱਲੇ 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 ਬੱਲੇ।
ਪਾਉਂਦੀਆਂ ਮਾਵਾਂ ਧੀਆਂ
ਕੱਪੜੇ ਪਾਉਂਦੀਆਂ, ਪਟੜੇ ਨਾਲ ਪਟੜਾ
ਜੋੜ ਕੇ, ਹੁਣ ਕਿਉਂ ਮਾਏ ਰੋਨੀ ਆ ਧੀਆਂ ਨੂੰ ਸਹੁਰੇ ਤੋਰ ਕੇ, ਹੁਣ ਕਿਉਂ ਮਾਏ ਰੋਨੀ ਆ ਧੀਆਂ ਨੂੰ ਸਹੁਰੇ ਤੋਰ ਕੇ, ਹੁਣ ਕਿਉਂ ਮਾਏ ਰੋਨੀ ਆ ਧੀਆਂ ਨੂੰ ਸਹੁਰੇ ਤੋਰ
ਕੇ।
ਜਾਈਆਂ ਗਿੱਧਾ ਪਾ ਗਈਆਂ, ਵੱਡੇ ਘਰਾਂ ਦੀਆਂ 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 ਜਾਈਆਂ ਗਿੱਧਾ ਪਾ ਗਈਆਂ।
ਬਹੁਤ ਬੋਲੀਆਂ ਪਾਈਆਂ, ਹੁਣ ਸਾਨੂੰ ਮਾਫ
ਕਰੋ। ਬਹੁਤ ਬੋਲੀਆਂ ਪਾਈਆਂ, ਹੁਣ ਸਾਨੂੰ ਮਾਫ ਕਰੋ। ਬਹੁਤ ਬੋਲੀਆਂ ਪਾਈਆਂ, ਹੁਣ ਸਾਨੂੰ ਮਾਫ ਕਰੋ। ਬਹੁਤ ਬੋਲੀਆਂ ਪਾਈਆਂ, ਹੁਣ ਸਾਨੂੰ ਮਾਫ ਕਰੋ।
ਬਹੁਤ ਰੌਣਕਾਂ ਲਾਈਆਂ ਨੀ, ਹੁਣ
ਸਾਨੂੰ ਮਾਫ ਕਰੋ। ਬਹੁਤ ਰੌਣਕਾਂ ਲਾਈਆਂ ਨੀ, ਹੁਣ ਸਾਨੂੰ ਮਾਫ ਕਰੋ। ਬਹੁਤ ਰੌਣਕਾਂ ਲਾਈਆਂ ਨੀ,
ਹੁਣ ਸਾਨੂੰ ਮਾਫ ਕਰੋ। ਧੰਨਵਾਦ ਜੀ, ਧੰਨਵਾਦ।
ਤੁਹਾਡਾ ਵੀ ਜੀ ਬਹੁਤ ਬਹੁਤ ਧੰਨਵਾਦ। ਤੁਹਾਡਾ ਜੀ ਬਹੁਤ ਬਹੁਤ
ਇਸ ਟਾਈਮ ਬੱਚੇ
ਬਹੁਤ ਵਧੀਆ।
ਹਾਂਜੀ, ਇਹ ਸੀ ਜੀ ਸਾਡੀਆਂ ਅੱਜ ਦੀ ਵੀਡੀਓ ਦੇ ਵਿੱਚ ਇਹਨਾਂ ਨਾਲ ਕਰੀਆਂ ਗੱਲਾਂ ਬਾਤਾਂ, ਪਰ ਮੈਨੂੰ ਲੱਗਦਾ ਹੈ ਕਿ ਇਹਨਾਂ ਦੀ ਗੱਲਾਂ ਬਾਤਾਂ ਜ਼ਿਆਦਾ ਸੀ ਤੇ ਟਾਈਮ ਥੋੜ੍ਹਾ ਸੀ, ਸੋ ਇਹ ਜਸਟੀਫਾਈ ਨਹੀਂ ਹੋਊਗਾ ਕਿ ਅਸੀਂ ਇਸ ਵੀਡੀਓ ਦੇ ਵਿੱਚ ਇਹਨਾਂ ਦੀਆਂ ਸਾਰੀਆਂ ਗੱਲਾਂ ਨੂੰ ਸਮੇਟੀਏ। ਸੋ ਇਸੇ ਕਰਕੇ ਅਸੀਂ ਇੱਕ ਹੋਰ ਵੀਡੀਓ ਦੇ ਵਿੱਚ ਇਹਨਾਂ ਦੀਆਂ ਗੱਲਾਂ ਬਾਤਾਂ ਨੂੰ ਪੂਰਾ ਕਰਾਂਗੇ। ਦੁਬਾਰਾ ਫੇਰ ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਨਾਲ। ਜਦ ਤੱਕ ਧੰਨਵਾਦ।